ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ?
ਹਾਂ, ਵਧੀਆ ਵਧੀਆ ਭਰਾ, ਹੋਰ ਕੀ ਬਣਦਾ?
ਬਸ ਬਣਨਾ ਬਣਾਉਣਾ ਤਾਂ ਕੀ ਆ, ਤੇ ਖ਼ਬਰਾਂ ਹੀ ਸੁਣਦੇ ਆ, ਕਦੇ ਕੋਈ ਆ ਜਾਂਦੀ, ਕਦੇ ਕੋਈ ਆ ਜਾਂਦੀ ਆ।
ਉਹ ਹਨਾ, ਜਦੋਂ ਜਦੋਂ ਦਾ ਦੋ ਹਜ਼ਾਰ ਪੱਚੀ ਚੜ੍ਹਿਆ, ਸੁਖਾਵਾਂ ਜਿਹਾ ਨਹੀਂ ਚੜ੍ਹਿਆ ਹੈਗਾ।
ਹੂੰ। ਸਹੀ ਗੱਲ ਆ।
ਮਤਲਬ ਕੋਈ ਨਾ ਕੋਈ ਹੈ ਨਾ ਕੋਈ ਘਟਨਾ ਦੁਰਘਟਨਾ, ਇਹ ਚੀਜ਼ਾਂ ਮਤਲਬ ਜ਼ਿਆਦਾ ਹੋ ਰਹੀਆਂ ਨੇਗੀਆਂ।
ਚੱਲੇ ਰਹੀਆਂ ਨੇ ਉਦੋਂ ਦੀਆਂ।
ਹਾਂ, ਚੱਲੇ ਰਹੀਆਂ ਨੇ। ਸਭ ਤੋਂ ਵੱਡੀ ਘਟਨਾ ਹੋਈ ਟਰੰਪ ਆਇਆ।
ਹਾਂ, ਸ਼ੁਰੂ ਤੋਂ।
ਠੀਕ ਹੈ, ਉਦੋਂ ਬਾਅਦ ਉਹਨੇ ਕਈ ਘਟਨਾ ਨੂੰ ਅੰਜਾਮ ਦਿੱਤਾ ਅਤੇ ਹੌਲੀ ਹੌਲੀ ਉਹ ਚੀਜ਼ਾਂ ਹੋਈਆਂ।
ਸਹੀ ਗੱਲ ਆ, ਸਹੀ ਗੱਲ ਆ।
ਮਤਲਬ ਇੱਕ ਚਲੋ ਸਭ ਤੋਂ ਵੱਡੀ ਦੁਰਘਟਨਾ ਹੋਈ ਆ ਹੁਣ ਇੰਡੀਆ 'ਚ ਹੈ ਨਾ, ਅਹਿਮਦਾਬਾਦ ਵੀ ਉਹ ਪਲੇਨ ਕਰੈਸ਼ ਹੋਇਆ।
ਹੂੰ। ਹਾਂ। ਇਹ ਕਹਿਣਾ।
ਮਤਲਬ ਵੀ ਸੁਖਾਵਾਂ ਜਿਹਾ ਨਹੀਂ ਰਿਹਾ ਹੁਣ ਤੱਕ, ਜੋ ਹੁਣ ਤੱਕ ਰਿਹਾ ਹੈਗਾ ਇਹ ਸਾਲ ਇੰਨਾ ਸੁਖਾਵਾਂ ਨਹੀਂ ਰਿਹਾ ਹੈਗਾ।
ਬਿਲਕੁਲ ਬਿਲਕੁਲ। ਹੂੰ।
ਅਤੇ ਹੁਣ ਜੋ ਆਪਾਂ ਦੇਖ ਰਹੇ ਹੈਗੇ, ਕੱਲ੍ਹ ਇਜ਼ਰਾਈਲ ਨੇ ਇਰਾਨ 'ਤੇ ਹਮਲਾ ਵਿੱਢਤਾ
ਹਾਂ।
ਅਤੇ ਅੱਜ ਈਰਾਨ ਨੇ ਉਹਨਾਂ 'ਤੇ ਵਿੱਢਤਾ।
ਜਿਹੜੇ ਵੀ ਆਹ ਚੱਲ ਰਹੇ ਨੇ ਕਨਫਲਿਕਟ, ਸਾਰੇ ਮੋਸਟਲੀ ਇਜ਼ਰਾਈਲ ਦੇ ਚੱਲ ਰਹੇ ਨੇ। ਆਲੇ ਦੁਆਲੇ ਦੇ ਜਿਹੜੀ ਕੰਟਰੀਆਂ ਹੈਗੀਆਂ ਨੇ, ਚਾਹੇ ਮੋ ਮੋਸਟਲੀ ਮਿਡਲ ਈਸਟ ਦੇ ਵਿੱਚ ਮੁਸਲਿਮ ਕੰਟਰੀਆਂ ਨੇ ਜ਼ਿਆਦਾ, ਉਹਨਾਂ ਨਾਲ ਉਹਦਾ ਚੱਲ ਹੀ ਰਿਹਾ ਸ਼ੁਰੂ ਤੋਂ ਹੀ।
ਹੂੰ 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 ਹਰੇਕ ਗੱਲ ਦਾ ਮੁੱਢ ਇਜ਼ਰਾਈਲ ਨਾਲ ਕਿਉਂ ਵੱਢਿਆ ਜਾਂਦਾ ਹੈਗਾ? ਪਹਿਲਾਂ ਪੈਲਸਤੀਨ ਗਾਜ਼ਾ ਦੇ ਵਿੱਚ ਹੈ ਨਾ।
ਇਜ਼ਰਾਈਲ ਦੀ ਜਿਹੜੀ ਇੱਕ ਜਗ੍ਹਾ ਹੈਗੀ ਆ, ਮਤਲਬ ਆਪਾਂ ਕਹਿ ਸਕਦੇ ਹਾਂ ਮਿਡਲ ਈਸਟ ਦੇ ਵਿੱਚ ਇੱਕ ਹੀ ਕੰਟਰੀ ਐਵੇਂ ਦੀ ਆ ਜਿਹੜੀ ਕਿ ਨੋਨ ਮੁਸਲਿਮ ਆ।
ਹੂੰ
ਉਹਦੇ ਕਰਕੇ ਉਹਨਾਂ ਦਾ ਆਲੇ ਦੁਆਲੇ ਇਹ ਚੱਲਦਾ ਰਹਿ ਰਿਹਾ ਹੈ ਨਾ ਸ਼ੁਰੂ ਤੋਂ। ਜਾਂ ਫਿਰ ਉਹਨਾਂ ਦੇ ਪੁਰਾਣੇ ਰਿਲੇਸ਼ਨ ਦੀ ਆਪਾਂ ਗੱਲ ਕਰ ਲਓ, ਉੱਨੀ ਸੌ ਅਠਤਾਲੀ ਦੇ ਵਿੱਚ ਬਣਿਆ ਸੀ ਨਾ ਇਜ਼ਰਾਈਲ, ਜਦੋਂ ਇਜ਼ਰਾਈਲ ਕੰਟਰੀ ਆਪਣੇ ਆਪ ਨੂੰ ਉਹਨੇ ਘੋਸ਼ਿਤ ਕੀਤਾ ਸੀ।
ਹੂੰ
ਉਦੋਂ ਇਹ ਸੀ ਕਿ ਹੋਰ ਤਾਂ ਮੁਸਲਿਮ ਕੰਟਰੀਆਂ ਨੇ ਉਹਨੂੰ ਕਿਸੇ ਨੇ ਮੰਨਿਆ ਨਹੀਂ ਗਾ ਕਿ ਇਹ ਇੱਕ ਕੰਟਰੀ ਦੇ ਲਈ ਕੰਟਰੀ ਬਣ ਗਈ ਜਾਂ ਪਹਿਚਾਣ ਨਹੀਂ ਕੰਟਰੀ ਦੀ ਮੰਨੀ ਹੈਗੀ ਉਹਦੀ।
ਹੂੰ
ਬਟ ਉਸ ਟਾਈਮ ਉਹਦੇ ਨਾਲ ਕੌਣ ਖੜ੍ਹਾ ਸੀ? ਈਰਾਨ। ਈਰਾਨ ਅਤੇ ਇਜ਼ਰਾਈਲ ਉਦੋਂ ਇੰਨੇ ਕੁ ਪੱਕੇ ਉਹਨਾਂ ਦੇ ਦੋਸਤੀ ਹੋ ਗਈ ਸੀ, ਜਿਵੇਂ ਇਜ਼ਰਾਈਲ ਦੀ ਹੈਗੀ ਆ ਮੋਸਾਦ ਹੋ ਗਈ ਅਤੇ ਈਰਾਨ ਦੀ ਹੈਗੀ ਆ ਜਿਹੜੀ ਇੰਟੈਲੀਜੈਂਸ ਸਵਾ ਕਹਿੰਦੇ ਨੇ ਉਹਨੂੰ, ਹਾਂ, ਅਤੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਇਕੱਠੀ ਦੋਸਤੀ ਹੋ ਗਈ ਸੀ ਕਿ ਸਾਰਿਆਂ ਦੀ ਉਹਨਾਂ ਦੀ ਮਿਲਟਰੀ ਟ੍ਰੇਨਿੰਗ ਤੱਕ ਸ ਇਕੱਠੀ ਹੁੰਦੀ ਸੀ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ।
ਹੂੰ ਮਤਲਬ ਕਈ ਉਹਨਾਂ ਨੇ ਇੰਟਰਨੈਸ਼ਨਲ ਆਪਰੇਸ਼ਨ ਇਕੱਠਿਆਂ ਨੇ ਐਗਜ਼ੀਕਿਊਟ ਕੀਤੇ ਨੇਗੇ।
ਇਕੱਠਿਆਂ ਨੇ ਕੀਤੇ ਨੇ। ਉਹਨਾਂ ਦੀ ਮਿਲਟਰੀ ਇਕੱਠੀ ਜਾਂ ਜੋ ਵੀ ਆ, ਜਿਹੜਾ ਵੀ ਉਹਨਾਂ ਦਾ ਇਜ਼ਰਾਈਲ ਨੂੰ ਪੂਰਾ ਆਪਣਾ ਪੈਟਰੋਲੀਅਮ ਜਾਂ ਫਿਰ ਗੈਸ ਵਗੈਰਾ ਦਾ ਕੁਛ ਮਿਲ ਰਿਹਾ ਸੀ, ਉਹ ਸਾਰਾ ਕੁਛ ਈਰਾਨ ਤੋਂ ਮਿਲ ਰਿਹਾ ਸੀ।
ਹੂੰ
ਉਦੋਂ ਈਰਾਨ ਅਤੇ ਇਜ਼ਰਾਈਲ ਇਕੱਠੇ ਹੋ ਕੇ ਬਹੁਤ ਸਹੀ ਚੱਲ ਰਹੇ ਸੀ। ਪਰ ਮੁੱਦਾ ਅਸਲ ਦੇ ਵਿੱਚ ਕਦੋਂ ਕੁ ਭਖਿਆ? ਹੋਰ ਤਾਂ ਕਿਸੇ ਆਲੇ ਦੁਆਲੇ ਮਿਡਲ ਈਸਟਰਨ ਕੰਟਰੀ ਨੇ ਇਜ਼ਰਾਈਲ ਨੂੰ ਮੰਨਿਆ ਨਹੀਂ ਕਿ ਇਹ ਇੱਕ ਕੰਟਰੀ ਆ। ਇਹ ਚੱਲ ਈਰਾਨ ਨਾਲ ਰਹਿੰਦੇ ਰਹਿੰਦੇ ਚੱਲ ਥੋੜ੍ਹਾ ਬਹੁਤ ਉਹਦੇ ਲਈ ਇੱਕ ਸਟੇਬਲ ਪੁਜ਼ੀਸ਼ਨ ਬਣੀ ਹੋਈ ਸੀ ਜੋ ਵੀ ਹੈਗੀ ਸੀ। ਅਤੇ ਨਾਈਨਟੀਨ ਸੈਵਨਟੀ ਨਾਈਨ ਦੇ ਵਿੱਚ ਈਰਾਨ ਦੇ ਵਿੱਚ ਸ਼ੁਰੂ ਹੋਇਆ ਮੁਸਲਿਮ ਅੰਦੋਲਨ।
ਹੂੰ ਜਿਵੇਂ ਆਪਾਂ ਯਾਰ ਨੋਰਮਲ ਗੱਲ ਆ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਣੇ ਦੇਸ਼ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ ਵੀ ਹਿੰਦੂ ਕੰਟਰੀ ਹੋਵੇ, ਮਤਲਬ ਥੋੜ੍ਹਾ ਜਿਹਾ ਉਹ ਵਿਚਾਰਧਾਰਾ ਵਿਚਾਰਧਾਰਾ ਹੀ ਲੜਾਈ ਸ਼ੁਰੂ ਹੋਈ ਆ, ਲੈ ਮਤਲਬ ਕਹਿ ਸਕਦੇ ਕੱਟੜਵਾਦ ਦੀ ਲੜਾਈ, ਆਪਾਂ ਉਵੇਂ ਹੀ ਕਹਿ ਸਕਦੇ ਹਾਂ ਉਹ ਚੀਜ਼ ਨੂੰ।
ਹਾਂ ਹਾਂ। ਉਵੇਂ। ਹਾਂ। ਬਿਲਕੁਲ। ਉਦੋਂ ਮੁਸਲਿਮ ਕੱਟੜਵਾਦ ਦੀ ਲੜਾਈ ਸ਼ੁਰੂ ਹੋਈ। ਉਸ ਤੋਂ ਪਹਿਲਾਂ ਜਿਹੜੇ ਰਿਸ਼ਤੇ ਦੇ ਹੈਗੇ ਸੀ, ਉਹ ਸਾਰੇ ਦੇ ਸਾਰੇ ਈਰਾਨ ਨੇ ਨਕਾਰਤੇ।
ਹੂੰ
ਈਰਾਨ ਨੇ ਕੱਟ ਆਫ ਕਰ ਦਿੱਤਾ।
ਹੂੰ
ਈਰਾਨ ਨੇ ਉਸ ਤੋਂ ਬਾਅਦ ਸੈਵਨ ਨਾਈਨਟੀਨ ਸੈਵਨਟੀ ਨਾਈਨ ਦੇ ਵਿੱਚ ਸਰਕਾਰ ਬਦਲਦੇ ਹੀ ਇਹ ਅਨਾਊਂਸ ਕਰਤਾ ਕਿ ਇਜ਼ਰਾਈਲ ਇੱਕ ਕੰਟਰੀ ਹੈ ਹੀ ਨਹੀਂ, ਅਸੀਂ ਮੰਨਦੇ ਨਹੀਂ ਹੈਗੇ ਉਹਨੂੰ।
ਓਕੇ।
ਰਾਈਟ ਅਵੇ। ਅਤੇ ਫਿਰ ਇਹ ਜਦੋਂ ਸ਼ੁਰੂ ਹੋਇਆ ਉੱਨੀ ਸੌ ਉਣਾਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ, ਉਦੋਂ ਚੱਲੀ ਈਰਾਨ ਅਤੇ ਇਰਾਕ ਦੀ ਵਾਰ।
ਹੂੰ।
ਈਰਾਨ ਅਤੇ ਇਰਾਕ ਦੀ ਵਾਰ ਦੇ ਵਿੱਚ ਇ ਇਜ਼ਰਾਈਲ ਨੂੰ ਲੱਗਿਆ ਕਿ ਹਾਂ, ਈਰਾਨ ਹਜੇ ਠੀਕ ਆ, ਬਟ ਇਰਾਕ ਦੇ ਵਿੱਚ ਜੋ ਪਾਵਰ ਖੜ੍ਹੀ ਹੋ ਰਹੀ ਸੀ ਅਤੇ ਉਹਨੂੰ ਰੋਕਣਾ ਜ਼ਿਆਦਾ ਜ਼ਰੂਰੀ ਆ।
ਓਕੇ।
ਪੂਰੇ ਦਸ ਸਾਲ ਜਾਂ ਕਹਿ ਸਕਦੇ ਨੌ ਸਾਲ ਈਰਾਨ ਨੇ, ਸੋਰੀ, ਇਜ਼ਰਾਈਲ ਨੇ ਈਰਾਨ ਨੂੰ ਸਪੋਰਟ ਦਿੱਤੀ ਆ, ਜਿੰਨੀ ਉਹਨੂੰ ਮਿਲਟਰੀ ਦੀ ਸਪੋਰਟ ਇਜ਼ਰਾਈਲ ਤੋਂ ਮਿਲੀ ਆ।
ਮਤਲਬ
ਅਤੇ
ਮਤਲਬ ਉਦੋਂ ਕਹਿ ਸਕਦੇ ਹਾਂ ਵੀ ਉਹ ਦਿਨਾਂ ਦੇ ਵਿੱਚ ਸਦਾਮ ਹੁਸ- ਹੁਸੈਨ ਹੈ ਨਾ ਵੀ ਫੋਰਮ ਕਰ ਰਿਹਾ ਸੀ ਨਾ ਉਦੋਂ, ਵੀ ਉਹਨੇ ਉਦੋਂ ਉੱਥੇ ਜਿਹੜੇ ਮਤਲਬ ਇੰਟਰਨੈਸ਼ਨਲ ਕੰਟਰੈਕਟ ਸੀਗੇ ਹੈ ਨਾ, ਜਿਹੜੇ ਮਤਲਬ ਬਾਹਰੋਂ ਦੂਜੀਆਂ, ਜਿਵੇਂ ਮੋਸਟਲੀ ਪ੍ਰਭੂ ਸੱਤਾ ਉੱਥੇ ਅਮਰੀਕਾ ਦੀ ਸੀ ਉਦੋਂ ਹੈ ਨਾ, ਜਿਹੜੀ ਉਹਨਾਂ ਦੇ ਪੈਟਰੋਲ 'ਤੇ ਸੀਗੀ।
ਸਦਾਮ ਹੁਸੈਨ ਇਰਾਕ ਦੇ ਵਿੱਚ ਸੀ, ਹਾਂ। ਹੂੰ। ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹਨਾਂ ਨੇ ਆਪਦਾ ਤੇਲ ਆਪਦੇ ਰੇਟਾਂ ਦੇ ਹਿਸਾਬ ਨਾਲ ਵੇਚਣਾ ਸ਼ੁਰੂ ਕਰਤਾ ਸੀ, ਤਾਂ ਕਿਤੇ ਜਾ ਕੇ ਆਪਾਂ ਕਹਿੰਦੇ ਵੀ ਵੈਸਟ ਨੂੰ ਉਹ ਚੀਜ਼ ਸਹੀ ਨਹੀਂ ਲੱਗ ਰਹੀ ਸੀ।
ਅਤੇ ਉਹ ਹਾਂ। ਬਿਲਕੁਲ ਬਿਲਕੁਲ।
ਅਤੇ ਇਜ਼ਰਾਈਲ ਹਮੇਸ਼ਾ ਇੱਕ ਵੈਸਟ ਦਾ ਵਫਾਦਾਰ ਰਿਹਾ।
ਬਿਲਕੁਲ ਬਿਲਕੁਲ। ਇਸ ਚਾਹੇ ਆਪਾਂ ਗੱਲ ਕਰੀਏ ਯੂ ਐਸ ਦੀ ਜਾਂ ਫਿਰ ਇਜ਼ਰਾਈਲ ਦੀ, ਇਹਨਾਂ ਦਾ ਆਪਸ ਦੇ ਵਿੱਚ ਕਨੈਕਸ਼ਨ ਹੈਗਾ ਹੀ ਹੈਗਾ, ਚਾਹੇ ਇਹ ਸਿੱਧੇ ਮਤਲਬ ਸਿੱਧੇ ਮੂੰਹ ਨਾ ਕਹਿੰਦੇ ਹੋਣ ਕਿ ਹਾਂ, ਅਸੀਂ ਜੋ ਕਰ ਰਹੇ ਹਾਂ ਇਕੱਠੇ ਕਰ ਰਹੇ ਹਾਂ, ਬਟ ਜੋ ਇਹਨਾਂ ਦੇ ਡਿਸੀਜ਼ਨ ਹੁੰਦੇ ਨੇ ਜਾਂ ਫਿਰ ਜਿਹੜਾ ਅਟੈਕ ਹੁਣ ਹੋਇਆ ਦਲੇਰ, ਇਹਦੇ ਵਿੱਚ ਵੀ ਅਮੈਰੀਕਾ ਨੂੰ ਪਹਿਲਾਂ ਪਤਾ ਸੀ ਕਿ ਇਹ ਹੋਊਗਾ।
ਹੂੰ। ਹੂੰ।
ਜਿਵੇਂ ਜਦੋਂ ਦਾ ਜਦੋਂ ਦਾ ਟਰੰਪ ਆਇਆ, ਟਰੰਪ ਦੀ ਮਤਲਬ ਇਹੀ ਸੋਚ ਰਹੀ ਆ ਕਿ ਉਹਨੇ ਪੀਸ ਬਣਾਉਣੀ ਆ, ਮਤਲਬ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਉਹਨੇ ਪੀਸ ਬਣਾਉਣੀ ਆ, ਬਟ ਹਾਂ, ਉਹ ਕਹਿੰਦਾ ਵੀ ਉਹ ਕਹਿੰਦਾ ਵੀ ਵਰਲਡ ਵਾਰ ਜਾਂ ਕੋਈ ਵੀ ਵਾਰ ਨਹੀਂ ਹੋਣੀ ਚਾਹੀਦੀ, ਆਪਾਂ ਪੀਸ ਕਾਇਮ ਕਰਨੀ ਆ।
ਹੂੰ। ਨੋਬਲ ਪ੍ਰਾਈਜ਼ ਦੀ ਰੇਸ 'ਚ ਹੈਗਾ ਬੰਦਾ। ਹੂੰ।
ਅਤੇ ਨੋਰਮਲ ਮੁੱਦਾ ਕੀ ਆ ਜਿਹੜਾ ਇਸ ਵਾਰ ਦਾ ਹੈਗਾ, ਉਹ ਹੈਗੇ ਆ ਨਿਊਕਲੀਅਰ ਨਿਊਕਲੀਅਰ ਪਾਵਰ,
ਹੂੰ। ਹੂੰ।
ਹੈ ਨਾ। ਚਲੋ, ਆਲੇ ਦੁਆਲੇ ਮਿਡਲ ਈਸਟ ਕੰਟਰੀ ਦੇ ਵਿੱਚ ਈਰਾਨ ਹੀ ਇੱਕ ਐਵੇਂ ਦੀ ਕੰਟਰੀ ਆ, ਇੱਕ ਬਹੁਤ ਰਿਚ ਕੰਟਰੀ ਆ, ਜਿਹਦੇ ਕੋਲ ਆਪਦੇ ਆਪਾਂ ਕਹਿ ਸਕਦੇ ਹਾਂ ਕਿ ਨੈਚੁਰਲ ਗੈਸ ਹੈਗੀ ਆ ਉਹਨਾਂ ਕੋਲ, ਅਤੇ ਉਹਨਾਂ ਕੋਲ ਨੈਚੁਰਲ ਗੈਸ ਦੇ ਭੰਡਾਰ ਨੇ।
ਹੂੰ।
ਉਹ ਵਰਲਡ ਦਾ ਕੁ ਕੁਛ ਪਰਸੈਂਟ ਉਹਨਾਂ ਤੋਂ ਆਉਂਦਾ ਹੀ ਆਉਂਦਾ, ਉਹਨਾਂ ਦੇ ਆਪਣੇ ਰੇਟ ਨੇ, ਉਸ ਹਿਸਾਬ ਨਾਲ ਉਹ ਕੰਮ ਕਰ ਰਹੇ ਨੇ। ਇਸ ਕਰਕੇ ਉਹਨਾਂ ਕੋਲ ਪੈਸਾ ਇੰਨਾ ਕੁ ਜ਼ਿਆਦਾ ਆ, ਉਹ ਆਪਣੇ ਆਪ ਨੂੰ ਨਿਊਕਲੀਅਰ ਪਾਵਰ ਬਣਾਉਣਾ ਚਾਹੁੰਦੇ ਨੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਮੋਸਟਲੀ is Iran ਇੱਕ ਐਵੇਂ ਦੀ ਕੰਟਰੀ ਆ ਜਿੱਥੇ ਸਾਇੰਟਿਸਟ ਦੀ ਕਮੀ ਹੈਗੀ ਆ, ਜਾਂ ਜੋ ਵੀ ਨਿਊਕਲੀਅਰ ਪਾਵਰ ਬਾਰੇ ਉਹਨਾਂ ਕੋਲ ਯੂਰੇਨੀਅਮ ਨੂੰ ਉਹ ਹੌਲੀ ਹੌਲੀ ਪਿਊਰੀਫਾਈ ਕਰ ਰਹੇ ਨੇ, ਕਿਉਂਕਿ ਜੋ ਵੀ ਆਪਣਾ ਆਪਾਂ ਕਹਿੰਦੇ ਹਾਂ ਨਿਊਕਲੀਅਰ ਬੰਬ ਬਣਦਾ, ਉਹ ਐਵੇਂ ਨਹੀਂ ਹੈਗਾ, ਉਹ ਇੱਕ ਸਿੰਪਲ ਮੈਥਡ ਨਹੀਂ ਹੈਗਾ।
ਹੂੰ।
ਉਹ ਬਣਾਉਣ ਦੇ ਲਈ ਈਰਾਨ ਪਿਛਲੇ ਵੀਹ ਪੱਚੀ ਸਾਲਾਂ ਤੋਂ, ਕਹਿ ਸਕਦੇ ਹਾਂ ਕਿ ਸ਼ਾਇਦ ਪੈਂਤੀ ਸਾਲਾਂ ਤੋਂ ਟਰਾਈ ਕਰ ਰਿਹਾ, ਜਿਹੜਾ ਕਿ ਹੁਣ ਉਹ ਨਾਈਨਟੀ ਪਰਸੈਂਟ ਕਾਮਯਾਬ ਹੋ ਚੁੱਕਿਆ ਸੀ, ਲਗਭਗ ਨਾਈਨਟੀ ਪਰਸੈਂਟ।
ਹੂੰ।
ਹੁਣ ਇਜ਼ਰਾਈਲ ਨੇ ਉਹਦੇ 'ਤੇ ਅਟੈਕ ਕੀਤਾ, ਉਹਨੇ ਇਹ ਕਿਹਾ ਕਿ ਹਾਂ, ਈਰਾਨ ਸਿਰਫ ਕੁਛ ਵੀਕ ਦੂਰ ਆ ਨਿਊਕਲੀਅਰ ਬੰਬ ਬਣਾਉਣ 'ਚ।
ਓਕੇ।
ਜੇ ਉਹਨੇ ਇਹ ਬੰਬ ਬਣਾ ਲਏ ਤਾਂ ਉਹਦਾ ਸਭ ਤੋਂ ਪਹਿਲੇ ਨੰਬਰ 'ਤੇ ਅਟੈਕ ਹੋਊਗਾ ਇਜ਼ਰਾਈਲ 'ਤੇ।
ਓਕੇ। ਮਤਲਬ ਕਿ ਇਹਨਾਂ ਨੂੰ ਇਹ ਡਰ ਆ ਵੀ ਜੇ ਕੱਲ੍ਹ ਨੂੰ ਨਿਊਕਲੀਅਰ ਦੇ ਵਿੱਚ ਉਹ ਕਾਮਯਾਬ ਹੋ ਗਏ, ਚਲੋ ਜੋ ਉਹਨਾਂ ਨੇ ਹੋ ਵੀ ਜਾਣਾ ਹੈ ਨਾ, ਅੱਜ ਨਹੀਂ ਹੋ, ਚੱਲ ਜੇ ਕਹਿੰਦੇ ਨੇ ਕੁਛ ਵੀਕ, ਹੁਣ ਜਿਵੇਂ ਇਹਨਾਂ ਨੇ ਹਮਲਾ ਕੀਤਾ, ਚਲੋ ਕੁਛ ਕੁ ਮਹੀਨੇ ਲੱਗ ਜਾਣਗੇ, ਚੱਲ ਜੇ ਹੋ ਜਾਣਾ।
ਹੂੰ। ਹਾਂ ਹਾਂ ਹਾਂ।
ਕਿਤੇ ਨਾ ਕਿਤੇ ਇਹਨਾਂ ਨੂੰ ਆਹ ਡਰ ਹੈ ਵੀ ਉਹ, ਇਹ ਤਾਂ ਆਪਾਂ ਮੰਨਦੇ ਹਾਂ ਵੀ ਥੋੜ੍ਹਾ ਜਿਹਾ ਜਿੱਥੇ ਵੀ ਕੱਟੜਵਾਦ ਆ ਗਈ ਨਾ, ਉਹ ਥੋੜ੍ਹਾ ਜਿਹਾ ਟੇਬਲ ਟਾਕ ਦੇ ਵਿੱਚ ਯਕੀਨ ਨਹੀਂ ਰੱਖਦੇ, ਉਹ ਨੈਗੋਸ਼ੀਏਟ ਇੱਦਾਂ ਨਹੀਂ ਕਰਦੇ ਹੈਗੇ ਅਤੇ ਉਹ ਪੁਰਾਣੀਆਂ ਖੁੰਦਕਾਂ ਆਪਦੀਆਂ ਕੱਢਣਗੇ।
ਹੂੰ। ਬਿਲਕੁਲ। ਹਾਂ।
ਜਿਵੇਂ ਤੈਨੂੰ ਯਾਦ ਹੋਣਾ ਲਾਸਟ ਈਅਰ ਜਦੋਂ ਪੈਲਸਤੀਨ ਕਰਕੇ ਹੈ ਨਾ ਇਰਾਨ ਨੇ ਇਜ਼ਰਾਈਲ 'ਤੇ ਉਦੋਂ ਹਮਲਾ ਕੀਤਾ ਸੀਗਾ, ਉਦੋਂ ਜਿਹੜਾ ਇਹਨਾਂ ਦਾ ਲੀਡਰ ਸੀਗਾ ਉਹ ਹੈਲੀਕਾਪਟਰ ਹਾਦਸੇ ਦੇ ਵਿੱਚ ਮਾਰਿਆ ਗਿਆ ਸੀ ਇਰਾਨ ਦਾ ਉਸ ਟਾਈਮ ਦਾ।
ਬਿਲਕੁਲ। ਹੂੰ। ਹਾਂ। ਹੂੰ। ਓਕੇ।
ਅਤੇ ਉਦੋਂ ਬਾਅਦ ਕਿਤੇ ਨਾ ਕਿਤੇ ਮਤਲਬ ਖੁੰਦਕ ਹੈਗੀ ਹੈ ਇਹਨਾਂ 'ਚ ਉਹ ਚੀਜ਼ ਪੱਖੋਂ ਵੀ ਕੁਛ, ਬਾਕੀ ਉਹੀ ਏਅਰ ਕੱਟੜਵਾਦ ਆ ਗਈ ਨਾ, ਅਤੇ ਜਿੱਥੇ ਵੀ ਕੱਟੜਵਾਦ ਦੀ ਲੜਾਈ ਆ ਗਈ ਜਾਂ ਕੱਟੜਵਾਦ ਦੀ ਸਰਕਾਰ ਬਣ ਗਈ, ਉੱਥੇ ਪੀਸ ਰਹਿ ਹੀ ਨਹੀਂ ਸਕਦੀ,
ਬਿਲਕੁਲ। ਹੂੰ। ਹੁਣ ਇਜ਼ਰਾਈਲ ਦਾ
ਕਿਉਂਕਿ ਉਹ ਸਾਰਾ ਇੱਕ ਤਰਫ ਹੋ ਜਾਂਦਾ ਨਾ ਕੰਮ।
ਬਿਲਕੁਲ ਬਿਲਕੁਲ। ਹੁਣ ਇਜ਼ਰਾਈਲ ਦਾ ਤੋਂ ਪਹਿਲਾਂ ਜੋ ਗਾਜ਼ਾ ਨਾਲ, ਪੈਲਸਤੀਨ ਨਾਲ ਜੋ ਵੀ ਕੁਛ ਚੱਲ ਰਿਹਾ, ਉਹ ਉਹਦੀ ਡਾਇਰੈਕਟ ਸਪੋਰਟ ਹੈਗੀ ਆ ਈਰਾਨ ਤੋਂ। ਤਾਂ ਉਹਨਾਂ ਨੂੰ ਪਤਾ ਵੀ ਜਦ ਈਰਾਨ ਬਿਨਾਂ ਨਿਊਕਲੀਅਰ ਤੋਂ ਕਿਵੇਂ ਨਾ ਕਿਵੇਂ ਕਰਕੇ ਇਜ਼ਰਾਈਲ 'ਤੇ ਅਟੈਕ ਕਰਨ ਨੂੰ ਫਿਰ ਰਿਹਾ, ਬਟ ਜਦੋਂ ਕੋਲ ਨਿਊਕਲੀਅਰ ਆ ਗਿਆ ਤਾਂ ਉਹ ਇੱਕ ਮਿੰਟ 'ਚ ਖਤਮ ਹੋ ਗਿਆ।
ਹਾਂ।
ਹੁਣ ਇਜ਼ਰਾਈਲ ਇੱਕ ਬਹੁਤ ਛੋਟੀ ਕੰਟਰੀ ਆ, ਬਹੁਤ ਵੱਡੀ ਆਪਾਂ ਕਹਿ ਸਕਦੇ ਕਿ ਮਿਲਟਰੀ ਪਾਵਰ ਉਹਦੇ ਕੋਲ ਹੈਗੀ ਆ, ਬਟ ਕੰਟਰੀ ਬਹੁਤ ਛੋਟੀ ਆ।
ਹੂੰ। ਹੂੰ।
ਉਹ ਇੱਕ ਨਿਊਕਲੀਅਰ ਬੰਬ ਕਹਿ ਸਕਦੇ ਕਿ ਅੱਧੇ ਨਿਊਕਲੀਅਰ ਬੰਬ ਦੀ ਮਾਰ ਨਹੀਂ ਹੈਗੀ ਉਹ ਕੰਟਰੀ। ਹੁਣ ਉਹਦੇ ਕੋਲ ਐਵੇਂ ਦਾ ਡਿਫੈਂਸ ਸਿਸਟਮ ਆ, ਇੰਡੀਆ ਨੇ ਵੀ ਵਰਤਿਆ ਹੈ ਨਾ, ਉਵੇਂ ਦੇ ਡਿਫੈਂਸ ਸਿਸਟਮ ਉਹਨਾਂ ਕੋਲ ਹੈਗਾ ਕਿ ਜੇ ਕੋਈ ਮਿਲਟਰੀ ਨਾਲ ਜਾਂ ਫਿਰ ਏਅਰ ਸਟ੍ਰਾਈਕ ਕਰ ਰਿਹਾ ਤਾਂ ਇਜ਼ਰਾਈਲ ਉਹਦੇ ਨਾਲ ਉਹ ਤੋਂ ਕੰਟਰੋਲ ਕਰ ਸਕਦਾ, ਆਪਣੇ ਆਪ ਨੂੰ ਬਚਾ ਸਕਦਾ ਆਪਣੇ ਮਿਲਟਰੀ ਡਿਫੈਂਸ ਸਿਸਟਮ ਨਾਲ, ਬਟ ਬਟ ਨਿਊਕਲੀਅਰ ਬੰਬ ਤੋਂ ਨਹੀਂ ਬਚਾ ਸਕਦਾ ਹੈਗਾ।
ਬਿਲਕੁਲ। ਹੂੰ। ਬਿਲਕੁਲ।
ਅਤੇ ਹੁਣ ਐਵੇਂ ਜਦੋਂ ਟਰੰਪ ਆਇਆ, ਟਰੰਪ ਨੇ ਕੁਛ ਦਿਨਾਂ ਤੋਂ, ਮੈਂ ਕਹਿੰਦਾ ਪਿਛਲੇ ਕੁਛ ਇੱਕ ਦੋ ਵੀਕ ਤੋਂ ਇ ਈਰਾਨ ਅਤੇ ਯੂ ਐਸ ਦੀ ਆਪਸ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਜਿਹਦੇ ਵਿੱਚ ਟਰੰਪ ਚਾਹੁੰਦਾ ਸੀ ਕਿ ਈਰਾਨ ਸਾਈਨ ਕਰਦੇ ਕਿ ਉਹ ਨਿਊਕਲੀਅਰ ਪਾਵਰ ਨਹੀਂ ਬਣਾਊਗਾ। ਬਟ ਪਹਿਲਾਂ ਵੀ ਨਿਊ ਈਰਾਨ ਨੇ ਇੱਕ ਵਾਰ ਸਾਈਨ ਕੀਤੇ ਨੇ।
ਹੂੰ।
ਦਸ ਸਾਲ ਈਰਾਨ ਇਹੀ ਕਹਿੰਦਾ ਰਿਹਾ ਕਿ ਮੇਰਾ ਤਾਂ ਕੋਈ ਲੈਣਾ ਦੇਣਾ ਨਹੀਂ ਹੈ ਨਿਊਕਲੀਅਰ, ਅਸੀਂ ਕਰ ਨਹੀਂ ਰਹੇ ਹੈਗੇ ਕੁਛ। ਬਟ ਉਹ ਦਸ ਸਾਲ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਨਾਈਨਟੀ ਪਰਸੈਂਟ ਉਹ ਕਾਮਯਾਬ ਹੋ ਗਏ, ਉਹ ਦਸ ਸਾਲ ਦੇ ਵਿੱਚ ਉਹ ਤਿੰਨ ਪਰਸੈਂਟ ਤੋਂ ਸਿਕਸਟੀ ਪਰਸੈਂਟ ਤੱਕ ਪਹੁੰਚ ਗਏ ਸੀ।
ਹੂੰ। ਓਕੇ।
ਉੱਪਰੋਂ ਉਹ ਕਹਿ ਰਹੇ ਨੇ ਕਿ ਹਾਂ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਬਟ ਅੰਦਰੋਂ ਉਹ ਉਹਨਾਂ ਨੇ ਆਪਣਾ ਪ੍ਰੋਸੈਸ ਸ਼ੁਰੂ ਰੱਖਿਆ, ਇੱਧਰੋਂ ਜੁਗਾੜ ਕਰਕੇ ਜਾਂ ਫਿਰ ਜਿਵੇਂ ਵੀ ਕਹਿ ਸਕਦੇ, ਜਿਵੇਂ ਕਹਿ ਸਕਦੇ ਹੁੱਕ ਐਂਡ ਕਰੁੱਕ ਨਾਲ ਕਿਤੋਂ ਉਹਨਾਂ ਨੂੰ ਮਿਹਨਤ ਨਾਲ ਬੰਦੇ ਮਿਲੇ ਜਾਂ ਫਿਰ ਸਾਇੰਟਿਸਟ ਬਣੇ, ਕਿਤੋਂ ਸਿੱਖਿਆ, ਕਿਤੋਂ ਉਹਨਾਂ ਨੇ ਧੱਕੇ ਨਾਲ ਖੋਹਿਆ, ਇੱਧਰੋਂ ਉੱਧਰੋਂ ਕਰਕੇ, ਲੜਾਈਆਂ ਕਰਕੇ ਜਾਂ ਕੁਛ ਕਰਕੇ ਟੈਕਨੋਲੋਜੀ ਲੈ ਕੇ ਉਹ ਨਾਈਨਟੀ ਪਰਸੈਂਟ ਤੱਕ ਹੁਣ ਪਹੁੰਚ ਚੁੱਕੇ ਸੀ ਇਸ ਟਾਈਮ।
ਪਰ ਕਿਤੇ ਨਾ ਕਿਤੇ ਇਹ ਥੋੜ੍ਹਾ ਜਿਹਾ ਨਾ ਉਹ ਚੀਜ਼ ਦੀ ਵੀ ਲੜਾਈ ਹੈਗੀ ਹੈ ਵੀ ਇੱਕ ਬੰਦੇ ਨੂੰ ਦੱਬ ਰਹੇ ਨੇ, ਇੱਕ ਕੰਟਰੀ ਨੂੰ ਦੱਬਣ ਵਾਲਾ ਕੰਮ ਵੀ ਹੈਗਾ ਹੀ ਆ।
ਜਿਵੇਂ
ਹੁਣ ਦੇਖਿਆ ਜਾਵੇ ਯਾਰ ਵੀ ਇਜ਼ਰਾਈਲ ਕੋਲ ਕਿਹੜਾ ਨਿਊਕਲੀਅਰ ਪਾਵਰ ਨਹੀਂ ਹੈਗੀ,
ਹਾਂ।
ਅਤੇ ਕੋਈ ਵੀ ਦੇਸ਼ ਹੈ, ਮੈਨੂੰ ਲੱਗਦਾ ਅੱਜ ਦੇ ਟਾਈਮ ਇੱਕ ਸਿਕਿਉਰਿਟੀ ਦੇ ਤੌਰ 'ਤੇ ਆਪਾਂ ਜਿਵੇਂ ਪੈਸੇ ਰੱਖ ਦਿੰਦੇ ਹਾਂ ਨਾ ਕਿਸੇ ਨੂੰ, ਉਹ ਚੀਜ਼ ਆ ਵੀ ਮੈਨੂੰ ਲੱਗਦਾ ਵੀ ਇਹ ਇੱਕ ਤਰ੍ਹਾਂ ਦਾ ਵੀ ਸਿਕਿਉਰਿਟੀ ਆ ਹਰੇਕ ਮੁਲਕ ਦੀ ਇਹ ਨਿਊਕਲੀਅਰ, ਅਤੇ ਨੀਡ ਵੀ ਆ ਕਿਉਂ।
ਹਾਂ। ਜਿਵੇਂ ਦਲੇਰ ਮੈਂ ਹੂੰ ਹੂੰ ਜਿਵੇਂ ਮੈਂ ਉਹ ਕਹਿ ਰਿਹਾ ਸੀ ਵੀ ਟਰੰਪ ਨੇ ਇੱਧਰੋਂ ਆਪਣੀ ਸੰਧੀ ਕਰਨੀ ਚਾਹੀਦੀ ਉਹਦੇ ਨਾਲ, ਉਹਦੇ ਮਤਲਬ ਜੋ ਸਾਹਮਣੇ ਆ ਰਿਹਾ ਆਪਾਂ ਨੂੰ ਹੁਣ, ਜਦੋਂ ਇਹ ਵਾਰ ਇਹਨਾਂ ਦੀ ਸਟਾਰਟ ਹੋਈ ਤਾਂ ਇਹਨਾਂ ਦੀ ਜਿਹੜੀ ਸੰਧੀ ਹੈਗੀ ਸੀ ਫਿਲਹਾਲ ਉਹ ਸਟਾਪ ਲੱਗ ਗਿਆ ਅਤੇ ਉਹ ਅੱਗੇ ਗੱਲਬਾਤ ਉਹਨਾਂ ਦੀ ਹੋਣੀ ਬੰਦ ਹੋ ਗਈ ਟਰੰਪ ਦੀ ਅਤੇ ਈਰਾਨ ਦੀ।
ਹੂੰ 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 ਹੂੰ
ਬਟ ਟਰੰਪ ਨੇ ਕੀ ਕਿਹਾ, ਅਮਰੀਕਾ ਨੇ ਕੀ ਕਿਹਾ ਕਿ ਹਾਂ, ਅਸੀਂ ਇਸ ਵਾਰ ਤੋਂ ਪਿੱਛੇ ਹਟ ਰਹੇ, ਸਾਡਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਅਸੀਂ ਇਜ਼ਰਾਈਲ ਨਾਲ ਕੋਈ ਗੱਲਬਾਤ ਨਹੀਂ ਕੀਤੀ, ਅਸੀਂ ਤਾਂ ਪੀਸ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਜਿਵੇਂ ਇੱਥੇ ਉਹ ਨਹੀਂ ਸ਼ੋਅ ਹੋ ਰਿਹਾ ਹੁੰਦਾ ਕਿ ਹਾਂ ਵੀ ਇੱਕ ਪਾਸੇ ਤਾਂ ਹੈਗਾ ਇਜ਼ਰਾਈਲ, ਇੱਕ ਪਾਸੇ ਹੈਗਾ ਯੂ ਐਸ, ਵਿਚਾਲੇ ਹੈਗਾ ਈਰਾਨ।
ਹੂੰ
ਹੁਣ ਯੂ ਐਸ ਉਹਨੂੰ ਆਪਸ਼ਨ ਦੇ ਰਿਹਾ ਵੀ ਜਾਂ ਤਾਂ ਇਜ਼ਰਾਈਲ ਦੇ ਤਰੀਕੇ ਨਾਲ ਮੰਨ ਜਾ ਜਾਂ ਫਿਰ ਮੇਰੇ ਤਰੀਕੇ ਨਾਲ ਮੰਨ ਜਾ। ਮਤਲਬ ਇੱਕ ਤਰੀਕੇ ਨਾਲ ਫਸਾਇਆ ਗਿਆ ਵਿਚਾਲੇ। ਨਹੀਂ ਜੇ ਹੁਣ ਇੱਕ ਪਾਸੋਂ ਦੂਜੇ ਪਾਸੇ ਪ੍ਰੈਸ਼ਰ ਹੀ ਨਹੀਂ ਹੈਗਾ ਉੱਤੇ, ਤਾਂ ਉਹਨੇ ਮੰਨਣਾ ਹੀ ਨਹੀਂ ਕਿ ਮੈਂ ਕਿਉਂ ਸਾਈਨ ਕਰਾਂ।
ਉਹ ਜ਼ੀਰੋ ਘਾਟੀ ਵਾਲਾ ਕੰਮ ਆ। ਹੂੰ ਹੂੰ
ਹੁਣ ਉਹਦੇ 'ਤੇ ਪ੍ਰੈਸ਼ਰ ਆ ਕਿ ਹਾਂ ਵੀ ਤੈਨੂੰ ਇਜ਼ਰਾਈਲ ਤੋਂ ਮੈਂ ਬਚਾ ਲੂੰਗਾ, ਤੂੰ ਆਪਣਾ ਇਹ ਨਹੀਂ ਕਰਨਾ ਹੈਗਾ, ਇਜ਼ਰਾਈਲ ਨਾਲ ਵਾਰ ਆਪਾਂ ਰੋਕ ਦਾਂਗੇ ਬਟ ਨਿਊਕਲੀਅਰ ਵਾਰ ਨਹੀਂ ਕਰਨੀ ਹੈਗੀ ਜਾਂ ਨਿਊਕਲੀਅਰ ਆਪਾਂ ਨੇ ਬੰਬ ਨਹੀਂ ਬਣਾਉਣਾ ਹੈਗਾ। ਦੋਨੇ ਪਾਸੋਂ ਉਹਨੂੰ ਫਸਾ ਰੱਖਿਆ, ਕਾਟੀ ਜ਼ੀਰੋ ਵਾਲਾ ਕੰਮ ਜਿਵੇਂ ਤੂੰ ਕਿਹਾ ਹੁਣ।
ਕਿੱਦਾਂ ਯਾਰ, ਇੱਕ ਚੀਜ਼ ਇਹ ਵੀ ਹੈ ਨਾ, ਹੁਣ ਜੇ ਆਪਾਂ ਚੱਲ ਕਹਿੰਦੇ ਹਾਂ ਆਪਾਂ ਯਹੂਦੀਆਂ ਦੀ ਕੰਟਰੀ ਹੈ ਨਾ ਇਜ਼ਰਾਈਲ, ਅਤੇ ਆਪਾਂ ਉਰੇ ਦੋ ਪੱਖ ਦੇਖੀਏ, ਇੱਕ ਪਾਸੇ ਹੈਗੇ ਨੇ ਯਹੂਦੀ ਹੈ ਨਾ, ਅਤੇ ਜੂਸ਼ ਕਹਿੰਦੇ ਉਹਨੂੰ ਆਪਾਂ ਨਾ ਵੀ ਠੀਕ ਆ ਚੱਲ ਵੀ ਉਹਨਾਂ ਦੀ ਮਾਨਤਾ ਕਿਸੇ 'ਚ ਹੈਗੀ ਆ, ਕਿਸੇ 'ਚ ਨਹੀਂ ਹੈਗੀ ਹੈ ਨਾ।
ਹਾਂ। ਹੂੰ। ਹਾਂ। ਹੂੰ।
ਅਤੇ ਦੂਜੇ ਪਾਸੇ ਇਰਾਨ ਆ ਗਿਆ, ਇੱਕ ਪਿਓਰ ਕੱਟੜ ਹੈ ਨਾ, ਜਿੱਥੇ ਸੀਆ ਮੁਸਲਮਾਨਾਂ ਦੀ ਗਿਣਤੀ ਜ਼ਿਆਦਾ ਹੈ।
ਬਿਲਕੁਲ।
ਅਤੇ ਇਹ ਤਾਂ ਆਪਾਂ ਨੂੰ ਪਤਾ ਹੁਣ ਪਿਛਲੇ ਮਤਲਬ ਕਈ ਸੈਂਚਰੀਆਂ ਤੋਂ ਆਹ ਚੀਜ਼ ਚੱਲਦੀ ਆ ਰਹੀ ਹੈ, ਸੀਆ ਅਤੇ ਸੁੰਨੀਆਂ ਦੇ ਵਿੱਚ ਲੜਾਈ ਹੈ, ਅਤੇ ਇਹ ਲੜਾਈ ਕਦੇ ਨਾ ਖਤਮ ਹੋਣ ਵਾਲੀ ਲੜਾਈ ਹੈ ਨਾ, ਕਿਉਂਕਿ ਨਾ ਤਾਂ ਇਹ ਚੀਜ਼ ਦਾ ਕੋਈ ਹੱਲ ਹੈ ਅਤੇ ਨਾ ਇਹ ਹੱਲ ਵੱਲ ਜਾਂਦੇ ਨੇ, ਕਿਉਂਕਿ ਕੱਟੜਤਾ ਬਹੁਤ ਜ਼ਿਆਦਾ ਹੈ ਦੋਨਾਂ 'ਚ ਹੈ ਨਾ ਆਪਸ 'ਚ।
ਹੂੰ। ਬਿਲਕੁਲ। ਹੂੰ।
ਅਤੇ ਇੱਕ ਗੱਲ ਤਾਂ ਮੰਨਦੇ ਹਾਂ ਵੀ ਤਰੱਕੀ ਦੇ ਪੱਖੋਂ ਇਜ਼ਰਾਈਲ ਨੇ ਵੱਧ ਤਰੱਕੀ ਕੀਤੀ ਆ,
ਬਿਲਕੁਲ।
ਕਿਉਂਕਿ ਉਹ ਇਹ ਚੀਜ਼ ਦੀ ਲੜਾਈ 'ਚ ਨਹੀਂ ਪਏ, ਉਹ ਆ ਫਸਾਦ 'ਚ ਨਹੀਂ ਪਏ ਹੈਗੇ।
ਹੂੰ। ਹਾਂ।
ਅਤੇ ਹੁਣ ਜਿਹੜੇ ਇ- ਇਰਾਨ ਦੇ ਮਤਲਬ ਆਲੇ ਦੁਆਲੇ ਕੰਟਰੀਆਂ ਨੇਗੀਆਂ ਨਾ, ਯੂ ਏ ਈ ਆ ਗਿਆ, ਉੱਥੇ ਸ- ਆਪਣਾ ਸੁੰਨੀਆਂ ਦੀ ਪੋਪੂਲੇਸ਼ਨ ਆ ਗਈ।
ਹੂੰ। ਬਿਲਕੁਲ।
ਮਤਲਬ ਜੇ ਦੇਖਿਆ ਜਾਵੇ ਵੀ ਇਹ ਇਕੱਠੇ ਹੁੰਦੇ ਤਾਂ ਕਿਸੇ ਦੀ ਮਜਾਲ ਹੈਗੀ ਸੀ ਵੀ ਇਹਨਾਂ 'ਤੇ ਕੋਈ ਅਟੈਕ ਕਰ ਪਾਉਂਦਾ?
ਹੋ ਹੀ ਨਹੀਂ ਸਕਦਾ ਹੈਗਾ।
ਮਤਲਬ ਉਹ ਗੱਲ ਹੋ ਇਕੱਠੇ ਹੋ ਨਹੀਂ ਸਕਦੇ, ਅਤੇ ਫਿਰ ਉਹੀ ਗੱਲ ਹੈ ਵੀ ਉਲਝਣਗੇ ਤਾਂ ਸਹੀ ਨਾ ਆਪਸ 'ਚ।
ਹੂੰ। ਦੇਖ, ਇਕੱਠੇ ਇਹ ਇਕੱਠੇ ਇਹ ਹੋ ਨਹੀਂ ਸਕਦੇ ਹੈਗੇ, ਅਤੇ ਜੇ ਇਕੱਠੇ ਹੋ ਗਏ ਤਾਂ ਇਹ ਹੋ ਨਹੀਂ ਸਕਦਾ ਕਿ ਕੋਈ ਇਹਨਾਂ ਦੇ ਅੱਗੇ ਆ ਜਾਏ।
ਹੂੰ ਹਾਂ, ਜੇ ਇਕੱਠੇ ਹੋ ਗਏ ਫਿਰ ਇਹਨਾਂ ਦੀ ਪਾਵਰ ਬਹੁਤ ਤਕੜੀ ਹੈ।
ਹਾਂ, ਬਿਲਕੁਲ ਬਿਲਕੁਲ।
ਅਸਲ ਮੇ ਨਾ ਇਹਨਾਂ ਨੂੰ ਇਕੱਠੇ ਹੋ ਹੋਣ ਦਿੱਤਾ ਹੀ ਨਹੀਂ ਜਾਂਦਾ। ਚੱਲ ਜੇ ਕਿਤੇ ਇਹਨਾਂ ਦੀ ਆਪਸ 'ਚ ਇਹਨਾਂ ਦੇ ਲੀਡਰਾਂ ਦੀ ਗੱਲ ਹੁੰਦੀ ਵੀ ਆ ਨਾ, ਚੱਲ ਐਂ ਤਾਂ ਹੈ ਨਹੀਂ ਵੀ ਇਹ ਡਾਂਗਾ ਸੋਟੀਆਂ ਚੱਕੇ ਫਿਰਦੇ ਨੇ ਆਪਸ 'ਚ, ਕਿਤੇ ਨਾ ਕਿਤੇ ਬਹਿ ਕੇ ਇਹ ਆਪਣਾ ਜਿਵੇਂ ਉਹ ਹੁੰਦਾ, ਜਿਵੇਂ ਜੀ ਸੈਵਨ ਸਮਿਟ ਹੁੰਦਾ ਹੈਗਾ, ਕਿਤੇ ਬਹਿ ਕੇ ਇਹ ਉਸ ਹਿਸਾਬ ਨਾਲ ਚਰਚਾ ਵਾਰਤਾਲਾਪ ਤਾਂ ਕਰਦੇ ਨੇ, ਜੋ ਇਹਨਾਂ ਦਾ ਆਪਸ ਵਪਾਰ ਚੱਲਦਾ ਉਹ ਤਾਂ ਚੱਲਦਾ, ਪਰ ਉਹ ਆ ਵੀ ਧਰਮ ਪੱਖੋਂ ਨਿਰਪੱਖ ਨੇ ਥੋੜ੍ਹੇ ਜ਼ਿਆਦਾ ਇੱਕ ਪੱਖ।
ਹਾਂ। ਹੂੰ। ਹੂੰ। ਬਿਲਕੁਲ ਬਿਲਕੁਲ। ਹਾਂ। ਹੂੰ। ਪਰ ਇੱਕ ਗੱਲ ਆ ਦਲੇਰ, ਵੀ ਈਜ਼ੀਲੀ ਕਿੰਨਾ ਚਾਹੇ ਯੂ ਐਸ ਹੋ ਗਈ ਜਾਂ ਜਿਹੜੀ ਵੀ ਹੋ ਗਈਆਂ, ਯੂ ਕੇ ਹੋ ਗਿਆ, ਇਹ ਕਿੰਨੇ ਵਧੀਆ ਤਰੀਕੇ ਨਾਲ ਹੈ ਨਾ ਆਪਦੇ ਆਪ ਨੂੰ ਕਹਿ ਦਿੰਦੇ ਨੇ ਕਿ ਹਾਂ ਸਾਡੇ ਹੱਥ ਸਾਫ਼ ਨੇ, ਸਾਡਾ ਹੱਥਾਂ 'ਤੇ ਗੰਦ ਨਹੀਂ ਲੱਗਿਆ ਹੈਗਾ, ਅਸੀਂ ਲੜਾਈਆਂ ਦੇ ਵਿੱਚ ਨਹੀਂ ਹੈਗੇ, ਅਸੀਂ ਪੀਸ ਭਾਲਦੇ ਹਾਂ।
ਹੂੰ ਹੂੰ
ਇਹ ਕਿੰਨੇ ਕਲੀਅਰ ਤਰੀਕੇ ਨਾਲ ਕਹਿੰਦੇ ਨੇ। ਹੁਣ ਜਿਹੜਾ ਅਟੈਕ ਇਜ਼ਰਾਈਲ ਨੇ ਈਰਾਨ 'ਤੇ ਕੀਤਾ ਰਾਤੋਂ ਰਾਤ, ਰਾਤ ਨੂੰ ਤਿੰਨ ਵਜੇ, ਉਹਦੇ ਵਿੱਚ ਉਹਨੇ ਕੀ ਕੀਤਾ, ਜਿਹੜੇ ਵੀ ਜਗ੍ਹਾ 'ਤੇ ਨਿਊਕਲੀਅਰ ਪਲਾਂਟ ਹੈਗੇ ਸੀ, ਨਿਊਕਲੀਅਰ ਪਲਾਂਟਾਂ 'ਤੇ ਅਟੈਕ ਕੀਤਾ। ਚਲੋ ਮੰਨ ਲੈਂਦੇ ਹਾਂ ਇਜ਼ਰਾਈਲ ਅਤੇ ਈਰਾਨ ਉਹ ਆਪਸ ਦੇ ਵਿੱਚ ਇੰਨੇ ਕੋਲ ਵੀ ਨਹੀਂ ਹੈਗੇ ਕਿ ਹਾਂ ਕਿ ਜਿਵੇਂ ਆਪਾਂ ਗੱਲ ਕਰੀਏ ਕਿ ਪਾਕਿਸਤਾਨ ਅਤੇ ਪੰਜਾਬ ਨੂੰ ਖਤਰਾ ਸੀ ਨਾ, ਉਹਨਾਂ ਦੀ ਬਹੁਤ ਦੂਰ ਬਹੁਤ ਦੂਰ ਦੂਰ ਆ ਜੋ ਜਿੱਥੇ ਵੀ ਉਹਨਾਂ ਨੇ ਅਟੈਕ ਕੀਤੇ ਨੇ।
ਹੂੰ ਹੂੰ
ਈਰਾਨ ਆਪਦੀ ਜਗ੍ਹਾ 'ਤੇ ਬੈਠ ਕੇ ਉਹਨਾਂ ਦੇ ਪਲਾਂਟਾਂ 'ਤੇ ਅਟੈਕ ਨਹੀਂ ਕਰ ਸਕਦਾ ਸੀ। ਚਲੋ ਪਲਾਂਟ ਵੱਡੇ ਹੋ ਗਏ ਆ, ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਪਤਾ ਲੱਗ ਗਈ ਵੀ ਕਿੱਥੇ ਅਟੈਕ ਕਰਨਾ, ਉਹਨਾਂ ਨੇ ਕਰਤਾ।
ਹੂੰ
ਪਰ ਜਿਹੜੇ ਜਿਹੜੇ ਉਹਨਾਂ ਦੇ ਮਿਲਟਰੀ ਆਫਿਸਰ ਸੀ ਮੇਨ, ਆਪਾਂ ਕਹਿ ਸਕਦੇ ਜਿਵੇਂ ਕਮਾਂਡਰ ਹੋ ਗਏ, ਜਿਹੜੇ ਮੇਨ ਹੈਗੇ ਸੀ ਸਾਰੇ ਟੋਪ ਦੀ ਗਿਣਤੀ ਦੇ, ਉਹਨਾਂ ਦੇ ਸਾਰਿਆਂ ਦੇ ਰਾਤ ਨੂੰ ਬੈੱਡਰੂਮਾਂ 'ਤੇ, ਜੇ ਕੋਈ ਅਪਾਰਟਮੈਂਟ ਦੇ ਵਿੱਚ ਰਹਿ ਰਿਹਾ ਪੰਜਵੀਂ ਮੰਜ਼ਿਲ 'ਤੇ, ਤਾਂ ਪੰਜਵੀਂ ਮੰਜ਼ਿਲ ਖਤਮ ਆ।
ਹੂੰ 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 ਬਿਲਕੁਲ। ਅੱਛਾ ਜੀ।
ਹਾਂ, ਮਤਲਬ ਇੰਨੇ ਕੁ ਪ੍ਰੀਸਾਈਜ਼ ਲੋਕੇਸ਼ਨ 'ਤੇ ਉਹਨਾਂ ਨੇ ਅਟੈਕ ਕੀਤੇ ਨੇ। ਕਿਵੇਂ ਉਹਨਾਂ ਕੋਲ ਇੰਨਾ ਕੁ ਅੱਛਾ ਪਲਾਨ, ਉਹ ਇਹ ਪਲਾਨ ਸਿਰਫ ਅੱਜ ਦਾ ਨਹੀਂ ਹੈਗਾ, ਪਿਛਲੇ ਸ਼ਾਇਦ ਦਸ ਸਾਲਾਂ ਤੋਂ ਇਹ ਪਲਾਨ ਚੱਲ ਰਿਹਾ ਸੀ।
ਪੂਰਾ ਪਲੈਨਡ ਤਰੀਕੇ ਨਾਲ ਹੋਇਆ ਹੈਗਾ।
ਅਤੇ ਹਾਂ, ਇਹਦੇ ਵਿੱਚ ਜਿਹੜੇ ਵੀ ਲੋਕੇਸ਼ਨਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਇਜ਼ਰਾਈਲ ਕੋਲ ਡਿਫੈਂਸ ਸਿਸਟਮ ਵਧੀਆ, ਉਵੇਂ ਜੋ ਵੀ ਉਹਨਾਂ ਨੂੰ ਡਾਟਾ ਮਿਲਿਆ ਕਿਹੜੀ ਲੋਕੇਸ਼ਨ 'ਤੇ ਕਿੱਥੇ ਹੋ ਰਿਹਾ, ਉਹ ਸਾਰਾ ਕੁਛ ਮਿਲਿਆ ਅਮੈਰੀਕਾ ਤੋਂ।
ਹੂੰ ਹੂੰ
ਅਮੈਰੀਕਾ ਦੇ ਕੰਟਰ ਹੱਥ ਦੇ ਬਿਨਾਂ ਇਜ਼ਰਾਈਲ ਇੰਨਾ ਵੱਡਾ ਅਟੈਕ ਈਰਾਨ ਦੇ ਵਿੱਚ ਜਾ ਕੇ ਕਰ ਹੀ ਨਹੀਂ ਸਕਦਾ ਸੀ।
ਬਾ ਉਹੀ ਹੈ, ਪਬਲਿਕਲੀ ਇਹਨਾਂ ਨੇ ਮੰਨਣਾ ਨਹੀਂ, ਅੰਦਰ ਖਾਤੇ ਤਾਂ ਆਪਾਂ ਨੂੰ ਵੀ ਪਤਾ ਵੀ ਅਮਰੀਕਾ ਤਾਂ ਕਦੇ ਵੀ ਨਹੀਂ ਚਾਹੁੰਦਾ ਹੁੰਦਾ ਕੋਈ ਦੇਸ਼ ਨਿਊਕਲੀਅਰ ਪਾਵਰ ਬਣੇ।
ਪਬਲਿਕ ਹੀ ਮੰਨਣਾ ਨਹੀਂ,
ਜਦੋਂ ਇੰਡੀਆ ਬਣਿਆ ਨਿਊਕਲੀਅਰ ਪਾਵਰ, ਉਦੋਂ ਲੁੱਕ ਛੁਪ ਕੇ ਹੀ ਬਣਿਆ ਵੀ ਉਦੋਂ, ਜਦੋਂ ਉੱਥੇ ਇਹਨਾਂ ਨੇ ਆਪਣਾ ਆਪਣਾ ਕਿੱਥੇ ਹੋਇਆ ਸੀ ਉਹ, ਰਾਜਸਥਾਨ ਦੇ ਵਿੱਚ ਸੀਗਾ ਏਰੀਆ।
ਉਦੋਂ ਵੀ ਨਹੀਂ ਚਾਹਿਆ ਸੀ। ਹਾਂ, ਪਤਾ ਨਹੀਂ ਕੀ ਨਾਮ ਸੀ, ਮੈਨੂੰ ਯਾਦ ਨਹੀਂ ਆ ਰਿਹਾ ਹੈਗਾ ਉਹ।
ਹਾਂ, ਪੀ 'ਤੇ ਸੀਗਾ ਸ਼ਾਇਦ।
ਮੈਨੂੰ ਵੀ ਪੀ ਤੇ ਪਹਿਲਗਾਮ ਇਹੋ ਜਿਹਾ ਕੁਛ ਯਾਦ ਆ ਰਿਹਾ, ਪਤਾ ਨਹੀਂ ਕੀ ਨਾਮ ਸੀ।
ਸ਼ਾਇਦ ਹਾਂ, ਨਹੀਂ ਨਹੀਂ, ਪਹਿਲਗਾਮ ਤਾਂ ਕਾਹਨੂੰ, ਪਹਿਲਗਾਮ ਦਾ ਤਾਂ ਅਟੈਕ ਵਾਲਾ ਕੰਮ ਆ ਗਿਆ।
ਪਹਿਲਗਾਮ ਨਹੀਂ ਹੈਗਾ, ਹੋਰ ਸੀ ਕੁਛ। ਹਾਂ ਹਾਂ,
ਹਾਂ, ਅਤੇ ਉਦੋਂ ਮਤਲਬ ਉਦੋਂ ਉੱਥੇ ਟੈਸਟ ਕੀਤਾ ਸੀ ਇੱਕ ਰਿਮੋਟ ਏਰੀਏ ਦੇ ਵਿੱਚ।
ਉਹ ਵੀ ਲੁੱਕ ਕੇ ਕਰਨਾ ਪਿਆ। ਹੁਣ ਅਮਰੀਕਾ ਦੇ ਸੈਟਲਾਈਟਾਂ ਚੌਵੀ ਘੰਟੇ ਨਜ਼ਰ ਰੱਖ ਰਹੀਆਂ ਨੇ।
ਹਾਂ, ਅਤੇ ਜਦੋਂ ਉਦੋਂ ਬਾਅਦ ਜਦੋਂ ਜਦੋਂ ਮੈਂ ਆਹ ਪਾਕਿਸਤਾਨ ਨੇ ਬਣਾਉਣਾ ਚਾਹਿਆ ਤਾਂ ਉਦੋਂ ਆਪਣੇ ਵਾਲਿਆਂ ਨੇ ਟੰਗ ਅੜਾਈ।
ਹਾਂ,
ਹੁੰਦਾ ਯਾਰ, ਕੋਈ ਵੀ ਮਤਲਬ ਹੁੰਦਾ ਨਾ, ਬੈਲੈਂਸ ਆਊਟ ਕਰਨ ਵਾਸਤੇ ਇਹ ਚੀਜ਼ਾਂ ਜ਼ਰੂਰੀ ਨੇਗੀਆਂ।
ਹੁੰਦਾ ਹੁੰਦਾ ਬਿਲਕੁਲ। ਹਾਂ
ਠੀਕ ਆ, ਅਗਲੇ ਨੂੰ ਜਿੰਨਾ ਪਿੱਛੇ ਖਿੱਚਿਆ ਜਾਂਦਾ ਖਿੱਚਦੇ ਨੇਗੇ।
ਹਾਂ, ਹੁਣ ਹਰ ਕੰਟਰੀ 'ਤੇ ਤਾਂ ਨਜ਼ਰ ਰੱਖੀ ਜਾ ਰਹੀ ਆ।
ਹੂੰ।
ਪਹਿਲਾਂ ਇੰਡੀਆ 'ਤੇ ਨਜ਼ਰ ਰੱਖੀ ਹੋਈ ਸੀ ਉਦੋਂ, ਹੁਣ ਈਰਾਨ 'ਤੇ ਨਜ਼ਰ ਯੂ ਐਸ ਦੀ ਹੈਗੀ ਆ, ਬਟ ਉਹਨਾਂ ਨੂੰ ਚਾਹੀਦਾ ਸੀ ਇੱਕ ਜਿਵੇਂ ਕਿਸੇ ਦੇ ਮੋਢੇ 'ਤੇ ਰੱਖ ਕੇ ਚਲਾਉਣੀ ਆ, ਇਰਾਨ ਸੌਰੀ ਇਜ਼ਰਾਈਲ ਦੇ ਮੋਢੇ 'ਤੇ ਰੱਖ ਕੇ ਈਰਾਨ 'ਚ ਅਟੈਕ ਕਰਵਾਇਆ।
ਹਾਂ। ਹੂੰ ਹੂੰ।
ਕਿਹਨੇ ਕਰਾਇਆ? ਯੂ ਐਸ ਨੇ ਕਰਾਇਆ।
ਨਹੀਂ, ਇਜ਼ਰਾਈਲ ਦੇ ਮੋਢੇ, ਇਜ਼ਰਾਈਲ ਨੂੰ ਬਣਾਈ ਇਸ ਟਾਈਪ ਗਿਆ ਨਾ, ਜਿਵੇਂ ਹੁੰਦਾ ਨਹੀਂ, ਇਹਦੇ ਮੋਢੇ ਪੂਰੇ ਕਾਬਲ ਕੀਤੇ ਗਏ ਨੇਗੇ।
ਹਾਂ,
ਹੁਣ ਤਾਂ ਨਾ ਗੰਨ ਬਸ ਜਿਵੇਂ ਰੱਖਦੇ ਨੇ ਉਰੇ, ਹੁਣ ਜਗ੍ਹਾ ਵੀ ਬਣ ਗਈ ਹੋਣੀ ਨਾ ਇਹਦਾ ਪੂਰੀ।
ਇਹ ਸਮ ਹਾਂ, ਇਹ ਸਮਝ ਲਓ ਕਿ ਮਿਡਲ ਈਸਟ ਪੂਰਾ ਇੱਕ ਦੇਸ਼ ਆ, ਉਹਦੇ ਵਿਚਾਲੇ ਸੈਂਟਰ ਦੇ ਵਿੱਚ ਇੱਕ ਕੈਂਪ ਲਾ ਰੱਖਿਆ ਇਜ਼ਰਾਈਲ ਦੇ ਨਾਂ ਦਾ।
ਹਾਂ। ਹੋਰ ਛੱਡ ਯਾਰ, ਇਹਨਾਂ ਨੇ ਨਾ ਸਕੀਮ ਦੇਖ ਇਹਨਾਂ ਦੀ ਕਿੰਨੀ ਤਕੜੀ ਆ।
ਹੂੰ।
ਚੱਲ ਜਦੋਂ ਅਫਗਾਨਿਸਤਾਨ ਦਾ ਰੌਲਾ ਸੀ, ਚੱਲ ਉਦੋਂ ਕਿੰਨਾ ਟਾਈਮ ਅਫਗਾਨਿਸਤਾਨ ਦੇ ਵਿੱਚ ਹੈ ਨਾ ਕੈਂਪ ਰਹੇ ਅਮਰੀਕਾ ਦੇ, ਕਈ ਸਾਲ ਰਹੇ।
ਹਾਂ।
ਅਤੇ ਚੱਲ ਹੁਣ ਤਾਲੀਬਾਨ ਦੇ ਹੱਥ 'ਚ ਹੈ ਕਹਾਂ ਕੰਟਰੋਲ ਸਾਰਾ ਹੈ ਨਾ, ਉਦੋਂ ਬਾਅਦ ਇਹਨਾਂ ਨੇ ਬੈਕ ਆਫ ਕਰ ਲਿਆ ਸੀਗਾ।
ਹੂੰ।
ਪਰ ਜਿਹੜਾ ਇਜ਼ਰਾਈਲ ਹੈ, ਕਿਵੇਂ ਹੈ ਨਾ ਉੱਨੀ ਸੌ ਅਠਤਾਲੀ ਦੇ ਵਿੱਚ ਫੋਰਮ ਕੀਤਾ ਗਿਆ, ਵਿਚਾਲੇ ਫੋਰਮ ਕੀਤਾ ਗਿਆ ਅਤੇ ਉਹਨੂੰ ਬੈਕ ਕਰ ਰਹੇ ਨੇ ਇਹ ਕਿੰਨੇ ਸਾਲਾਂ ਤੋਂ।
ਹੂੰ। ਹੂੰ।
ਸਿਰਫ ਇਹਨਾਂ ਨੂੰ ਪਤਾ ਵੀ ਮਿਡਲ ਈਸਟ ਆਉਣ ਵਾਲੇ ਟਾਈਮ ਦੇ ਵਿੱਚ ਕੀ ਕਰ ਸਕਦਾ ਹੈ ਨਾ, ਅਤੇ ਮਿਡਲ ਈਸਟ ਨੇ ਕੀਤਾ ਵੀ।
ਬਿਲਕੁਲ।
ਹੁਣ ਦੁਬਈ ਆ, ਦੁਬਈ ਨੂੰ ਆਪਾਂ ਪੰਜਾਹ ਸਾਲ ਪਹਿਲਾਂ ਇਮੈਜਿਨ ਕਰੀਏ ਜਾਂ ਪੰਜਾਹ ਸਾਲ ਪਹਿਲਾਂ ਦੀਆਂ ਫੋਟੋਆਂ ਦੇਖੀਏ ਤਾਂ ਕੀ ਤੋਂ ਕੀ ਬਣ ਗਿਆ ਹੈ ਨਾ।
ਹੂੰ। ਹਾਂ।
ਨੈਚੁਰਲ ਰਿਸੋਰਸਿਸ ਕਰਕੇ ਹੀ ਬਣਿਆ।
ਬਿਲਕੁਲ।
ਹੁਣ ਉਹਨਾਂ ਦੇ ਉੱਤੇ ਕੰਟਰੋਲ ਵਾਸਤੇ ਇੱਕ ਹੁੰਦਾ ਨਹੀਂ ਵੀ ਇੱਕ ਆਈ ਹੈ ਇਹਨਾਂ ਦੀ ਉੱਥੇ ਰੱਖੀ ਹੋਈ ਇਜ਼ਰਾਈਲ ਦੇ ਰੂਪ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ।
ਸੋ ਇਜ਼ਰਾਈਲ ਇੱਕ ਤਰ੍ਹਾਂ ਦਾ ਮਤਲਬ ਉਵੇਂ ਬਣਾਇਆ ਗਿਆ ਨਾ,
ਹੂੰ। ਇਜ਼ਰਾਈਲ ਹੋ ਗਿਆ, ਰਸ਼ ਰਸ਼ੀਆ ਕੋਲ ਹੁਣ ਯੂਕਰੇਨ ਹੋ ਗਿਆ।
ਆਪਦਾ ਬੇਸ ਹੈ। ਹਾਂ, ਉਸ ਤਰ੍ਹਾਂ ਕਹਿਣਾ ਬੇਸ ਹੈ ਇੱਕ ਤਰ੍ਹਾਂ ਦਾ।
ਹੁਣ ਉਹ ਵੀ ਆ, ਹੁਣ ਆਪਾਂ ਮਤਲਬ ਮੰਨਦੇ ਹਾਂ ਕਿ ਰਸ਼ੀਆ ਨੇ ਯੂਕਰੇਨ 'ਤੇ ਅਟੈਕ ਕੀਤਾ ਸੀ, ਬਟ ਜਿਹੜਾ ਯੂਕਰੇਨ ਨੇ ਰਸ਼ੀਆ 'ਤੇ ਅਟੈਕ ਕੀਤਾ ਸੀ, ਉਹ ਵੀ ਯੂਕਰੇਨ ਦੇ ਸੌਰੀ ਰਸ਼ੀਆ ਦੇ ਅਟੈਕ ਤੋਂ ਪਹਿਲਾਂ ਦੇ ਵਿੱਚ ਅੰਦਰ ਯੂ ਰਸ਼ੀਆ ਦੇ ਵਿੱਚ ਪੋਸਟਿੰਗ ਕੀਤੀ ਹੋਈ ਸੀ ਮਿਲਟਰੀ ਦੀ, ਉਹਨਾਂ ਦੀਆਂ ਮਿਜ਼ਾਈਲਾਂ ਦੀ, ਯੁ ਰਸ਼ੀਆ ਦੇ ਯੂਕਰੇਨ 'ਤੇ ਅਟੈਕ ਤੋਂ ਪਹਿਲਾਂ।
ਹੂੰ
ਉਹ ਕਿਉਂ ਕਰ ਲਏ ਬਈ ਪਹਿਲਾਂ?
ਹੂੰ ਹੂੰ।
ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕੀ ਹੋ ਰਿਹਾ? ਸਭ ਕੁਝ ਪਲੈਨਡ ਸੀ।
ਨਾਲੇ ਇੰਨੀ ਇੰਟੈਲੀਜੈਂਸ ਤਾਂ ਇਹਨਾਂ ਦੀ ਉਹ ਵੀ ਨਹੀਂ ਹੈਗੀ ਮਾੜੀ ਵੀ ਇਹਨਾਂ ਨੂੰ ਪਤਾ ਨਾ ਲੱਗੇ।
ਹਾਂ,
ਹੁਣ ਰੂਸ ਕਿਹੜਾ ਛੋਟਾ ਮੋਟਾ ਦੇਸ਼ ਹੈ।
ਬਿਲਕੁਲ।
ਹੂੰ।
ਉਹੀ ਗੱਲ ਆ ਵੀ ਇਹਦਾ ਹੁਣ ਜੋ ਚੱਲ ਰਿਹਾ ਯੂ ਐਸ ਆ, ਕੋਈ ਉਹੀ ਜਿਵੇਂ ਪਹਿਲਾਂ ਗੱਲ ਕਰੀ ਆ ਕਿ ਇੱਕ ਪਾਸੇ ਚਪੇੜ ਦਿਖਾਈ ਆ, ਇੱਕ ਪਾਸੇ ਪਲੋਸ ਰਿਹਾ ਵੀ ਹਾਂ ਕੋਈ ਹੱਲ ਨਿਕਲਿਆ ਹੋਊਗਾ।
ਨਹੀਂ, ਉਹ ਥੋੜ੍ਹਾ ਜਿਹਾ ਇਹ ਨੋਬਲ ਪ੍ਰਾਈਜ਼ ਦੀ ਰੇਸ ਦੇ ਵਿੱਚ ਵੀ ਹੈਗਾ, ਜਿਵੇਂ ਉਦੋਂ ਜਦੋਂ ਬਣੇ ਹੀ ਬਣਿਆ ਆਪਾਂ ਦੇਖਿਆ ਹੀ ਆ, ਜਿਵੇਂ ਇਹਨੇ ਯੂਕਰੇਨ ਦੇ ਜ਼ੇਲੈਂਸਕੀ ਨੂੰ ਬੁਲਾ ਕੇ ਕਿਵੇਂ ਉਹਨੂੰ ਕਿਹਾ ਵੀ ਕੋਈ ਨਹੀਂ ਮੰਨ ਜਾ, ਛ- ਛੱਡ ਦੇ ਬਾਹਰ।
ਹਾਂ,
ਉਹ ਪਤੰਦਰ ਗੱਲਾਂ ਵੀ ਹੋਰੇ ਕਰਦਾ ਨਾ, ਜਿਵੇਂ ਨਾ ਬਿੱਲ ਜਿਹਾ ਲਿਆਂਦਾ ਨਾ, ਦਾ ਬਿੱਗ ਬਿਊਟੀਫੁਲ ਬਿੱਲ।
ਸਹੀ ਗੱਲ ਆ।
ਮਤਲਬ ਵੀ ਇਹ ਹੁੰਦਾ ਨਹੀਂ ਵੀ ਆਪਣਾ ਪਿੱਛੇ ਜੇ ਫਿਲਮ ਆਈ ਸੀ ਨਾ ਕਈ ਸਾਲ ਪਹਿਲਾਂ, ਉਹ ਜਿਵੇਂ ਉਹਦੇ 'ਤੇ ਸਾਊਥ ਕੋਰੀਆ ਦਾ ਜਿਵੇਂ ਤਾਨਾਸ਼ਾਹ, ਉਹ 'ਤੇ ਕਾਮੇਡੀ ਦੇ ਰੂਪ 'ਚ ਬਣਾਈ ਨਹੀਂ ਹੋਈ ਸੀ, ਕੀ ਨਾਮ ਸੀ ਰਣਵੀਰ ਉਹਦਾ ਯਾਰ?
ਹੂੰ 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 ਹੂੰ। ਉਹ ਡਿਕਟੇਟਰ।
ਡਿਕਟੇਟਰ, ਹਾਂ। ਉਹਦੇ ਵਿੱਚ ਉਹ ਕਹਿੰਦਾ ਨਹੀਂ ਹੁੰਦਾ, ਕਹਿੰਦਾ ਵੀ ਮਿਸਾਈਲ ਬਣਾਓ ਹਨਾ ਜਿਹਦੀ ਸ਼ੇਪ ਕਹਿੰਦਾ ਇੱਦਾਂ ਹੋਵੇ, ਅਤੇ ਉਹ ਕਹਿੰਦਾ ਯਾਰ ਵੀ ਵਿਦ ਦਾ ਲੋਡ ਵੀ ਮੈਨੂੰ ਲੱਗਦਾ ਵੀ ਤੁਸੀਂ ਕਾਰਟੂਨ ਦੇਖਦੇ ਹੋ, ਵੀ ਕਾਰਟੂਨਾਂ ਨੂੰ ਦੇਖ ਕੇ ਤੁਸੀਂ ਉਹ ਕੀਤਾ।
ਹਾਂ। ਹਾਂ,
ਮਤਲਬ ਉਹੀ ਕੰਮ ਹੁਣ ਟਰੰਪ ਦਾ ਦਾ ਬਿੱਗ ਬਿਊਟੀਫੁਲ ਬਿੱਲ ਯਾਰ ਦੇਖ ਕੇ ਨਾ ਹਾਸੀ ਆਉਂਦੀ ਵੀ ਕਮਾਲ ਕਰਦਾ ਯਾਰ ਹਨਾ।
ਸੇਮ। ਹਾਂ, ਮੈਂ ਕੁਝ ਦਿਨ ਪਹਿਲਾਂ ਹੀ ਉਹ ਫਿਲਮ ਦੇਖੀ ਥੋੜ੍ਹੀ ਜਿਹੀ।
ਅਤੇ ਉਦੋਂ ਬਾਅਦ ਜਦੋਂ ਜਲਸਿੰਕੀ ਨੂੰ ਕਹਿੰਦਾ ਸੀ, ਕਹਿੰਦਾ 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 ਵੀ ਕਹੇ ਜਿਹੇ ਕਹਿੰਦਾ ਕੱਪੜੇ ਪਾ ਕੇ ਆ ਗਿਆ ਤੂੰ ਨਾ, ਕਹਿੰਦਾ ਕੋਟ ਪੈਂਟ ਕਿੱਥੇ ਆ?
ਹਾਂ, ਸਹੀ ਗੱਲ ਆ।
ਹੂੰ।
ਪ੍ਰੋਫੈਸ਼ਨਲ ਕੱਪੜੇ ਪਾ ਕੇ ਆਉਣੇ ਤੇ ਹੈਂ।
ਹਾਂ, ਤੇ ਉਹ ਇਹ ਇਹ ਮਤਲਬ ਥੋੜ੍ਹਾ ਜਿਹਾ ਸੱਤਾ ਹੋਰੇ ਪਾਸੇ ਜਾ ਰਹੀ ਹੈ ਯਾਰ, ਹੈ ਨਾ, ਵੀ ਗਲਤ ਜਿਹੇ ਹੱਥਾਂ 'ਚ ਵੀ ਕਹਿ ਸਕਦੇ ਹਾਂ, ਚੱਲ ਠੀਕ ਹੈ, ਵੀ ਹੋਰ ਹੀ ਰੂਪ ਧਾਰਨ ਕਰ ਲਿਆ ਰਾਜਨੀਤੀ ਨੇ।
ਹਾਂ। ਬਿਲਕੁਲ ਬਿਲਕੁਲ। ਨਾ ਮੈਨੂੰ ਕਈ ਵਾਰ ਉਹੀ ਯਾਦ ਆਉਂਦੀ ਆ, ਮਤਲਬ ਮੈਂ ਜਿਵੇਂ ਹੁਣ ਕਹਿ ਕੇ ਹਟਿਆ ਨਾ, ਮੈਂ ਡਿਕਟੇਟਰ ਫਿਲਮ ਥੋੜ੍ਹੀ ਜਿਹੀ ਦੇਖੀ, ਸਾਰੀ ਨਹੀਂ।
ਹੂੰ।
ਮੈਂ ਦਸ ਕੁ ਮਿੰਟ ਊਈਂ ਦੇਖਣ ਲੱਗ ਗਿਆ ਵੀ ਚੱਲ, ਪਹਿਲਾਂ ਮੈਂ ਦੇਖੀ ਸੀ, ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦੇਖੀ ਹੋਊਗੀ ਹੈ ਨਾ, ਛੋਟੇ ਹੁੰਦੇ, ਅਤੇ ਹੁਣ ਮੈਂ ਦੁਬਾਰਾ ਦੇਖੀ ਥੋੜ੍ਹੀ ਜਿਹੀ ਦਸ ਪੰਦਰਾਂ ਮਿੰਟ, ਮੈਨੂੰ ਉਹੀ ਫੀਲ ਹੋਈ ਕਿ ਹਾਂ, ਉਹੀ ਸੇਮ ਕੰਮ ਜਿਹੜਾ ਉਹ ਕਰਦਾ ਸੀ ਉਵੇਂ ਦੀ ਇਹ ਕਰ ਰਿਹਾ ਹੈ ਨਾ, ਕਿਤੇ ਕੁਛ ਮਜ਼ਾਕ ਕਰਤਾ, ਕਿਤੇ ਕੁਛ ਕਰਤਾ, ਕੁਛ ਸਮਝ ਨਹੀਂ ਆਏਗਾ, ਚੱਲ ਕੋਈ ਗੱਲ ਨਹੀਂ।
ਹਾਂ। ਹੂੰ। ਉਹ ਬੋਲਦਾ ਵੀ ਬਾਹਲਾ ਘੈਂਟ ਲੱਗਦਾ ਹੈ। Yeah, ask me something. No, I don't like it.
ਓਹੋ। ਚੱਲ,
ਹੂੰ।
ਹੁਣ ਤੈਨੂੰ ਕੀ ਲੱਗਦਾ ਕਿ ਇਹ ਅੱਗੇ ਵਾਰ ਕਿੰਨੀ ਕੁ ਵੱਧ ਸਕਦੀ ਆ?
ਨਹੀਂ ਵਧਾਉਂਦੇ, ਨਹੀਂ ਵੱਧਦੀ ਰਣਵੀਰ।
ਹੂੰ। ਉਹੀ ਗੱਲ ਆ ਕਿ
ਠੀਕ ਆ, ਇੱਕ ਅਟੈਕ ਉਹਨਾਂ ਨੇ ਕਰਤਾ, ਇੱਕ ਅਟੈਕ ਇਹ ਕਰ ਦੇਣਗੇ। ਬਸ ਥੋੜ੍ਹਾ ਜਿਹਾ ਹੁੰਦਾ ਨਹੀਂਗਾ ਵੀ ਇੱਕ ਤੈਨੂੰ ਵਾਰਨਿੰਗ ਦੇਤੀ, ਠੀਕ ਹੈ, ਪਹਿਲਾਂ ਤੈਨੂੰ ਮਤਲਬ ਗੱਲਬਾਤ ਨਾਲ ਸਮਝਾਇਆ, ਨਹੀਂ ਸਮਝਦਾ ਤਾਂ ਅਸੀਂ ਆਹ ਕੁਛ ਵੀ ਕਰ ਸਕਦੇ ਹਾਂ। ਉਹ ਇੱਕ ਤਰ੍ਹਾਂ ਦਾ ਵਾਰਨਿੰਗ ਸਾਈਨ ਸਮਝ ਇਹਨੂੰ ਵੀ ਇਹ ਚੀਜ਼ ਕੀਤੀ ਨਹੀਂ ਇਹਨਾਂ ਨੇ।
ਹਾਂ
ਅਤੇ ਅਟੈਕ ਵੀ ਤੂੰ ਕਹਿਣਾ ਉੱਥੇ ਉੱਥੇ ਕੀਤੇ ਨੇ ਜਿੱਥੇ ਇਹਨਾਂ ਦੇ ਮੇਨ ਹੈੱਡਕੁਆਟਰ ਸੀਗੇ, ਮੇਨ ਮੇਨ ਇਹਨਾਂ ਦੇ ਹੈ ਨਾ ਜਨਰਲ ਮਿਲਟਰੀ ਦੇ ਹੈ ਨਾ ਉਹ ਹੈਗੇ ਸੀਗੇ, ਅਤੇ ਉਹਨਾਂ ਦੇ ਉੱਤੇ ਅਟੈਕ ਤੋਂ ਕਿਤੇ ਨਾ ਕਿਤੇ ਡਰ ਬਹਿੰਦਾ ਇਹ ਚੀਜ਼ ਦਾ।
ਹਾਂ ਬਿਲਕੁਲ ਹਾਂ।
ਸਮਝ ਜਾਣਗੇ, ਠੀਕ ਆ, ਉਹ ਐਂ ਕਹਿ ਦੇਣਗੇ ਵੀ ਠੀਕ ਆ, ਅਸੀਂ ਹੋਲਡ ਕਰ ਲੈਂਦੇ ਹਾਂ ਜਾਂ ਫਿਰ ਅਸੀਂ ਇਹਨੂੰ ਉਹ ਕਰ ਲੈਂਦੇ ਹਾਂ, ਕਰ ਟਰਮੀਨੇਟ ਕਰ ਦਿੰਦੇ ਹਾਂ ਨਾ, ਵੀ ਅਸੀਂ ਨਹੀਂ ਬਣਾਉਂਦੇ ਹੈਗੇ।
ਹੂੰ। ਉਹਨਾਂ ਦੇ ਜਿਹੜੇ ਮੇਨ ਪਲਾਂਟ ਸੀ ਉਹਨਾਂ 'ਤੇ ਅਟੈਕ ਕਰਤਾ, ਉਹਨਾਂ ਦੇ ਜਿਹੜੇ ਮੇਨ ਜਨਰਲ ਹੈਗੇ ਸੀ ਉਹਨਾਂ 'ਤੇ ਕਰਤਾ।
ਹਾਂ, ਫਿਰ ਰੇਡੀਏਸ਼ਨ ਲੀਕ ਨਹੀਂ ਹੋਈ ਯਾਰ?
ਉਹ ਕੁਛ ਹੋਊਗਾ ਕਿਉਂਕਿ ਯੂਰੇਨੀਅਮ, ਸੋਰੀ ਆਪਾਂ ਕਹਿ ਸਕਦੇ ਹਾਂ ਯੂਰੇਨੀਅਮ, ਨਿਊਕਲੀਅਰ ਜਿਹੜੇ ਬੰਬ ਬਣਦੇ ਨੇ, ਉਹ ਇੱਕ ਐਵੇਂ ਦੀ ਚੀਜ਼ ਹੁੰਦੀ ਆ, ਉਹ ਉਦੋਂ ਤੱਕ ਉਹ ਉਦੋਂ ਤੱਕ ਉਹਦਾ ਕੋਈ ਅਸਰ ਨਹੀਂ ਹੁੰਦਾ ਹੈਗਾ ਜਦੋਂ ਤੱਕ ਉਹ ਪ੍ਰੋਪਰ ਪਿਊਰੀਫਾਈ ਨਹੀਂ ਹੁੰਦੀ ਹੈਗੀ।
ਹੂੰ। ਹੂੰ। ਮਿਥੇਨ ਵੀ ਉਦੋਂ ਵੀ ਹੁੰਦੀ ਹਾਂ।
ਉਸ ਤੋਂ ਪਹਿਲਾਂ ਤਾਂ ਉਹ ਨੋਰਮਲ ਇੱਕ ਆਪਾਂ ਕਹਿ ਸਕਦੇ ਇੱਕ ਹਵਾ ਦੀ ਤਰ੍ਹਾਂ,
ਓਕੇ। ਠੀਕ ਆ।
ਪਿਊਰੀਫਾਈ ਹੋਣ ਤੋਂ ਬਾਅਦ ਹੀ ਉਹ ਰਿਐਕਟ ਕਰਦੀ ਆ, ਉਸ ਤੋਂ ਬਿਨਾਂ ਉਹ ਕਰ ਨਹੀਂ ਸਕਦੀ। ਨਹੀਂ ਫਿਰ ਇਹ ਵੀ ਕਰ ਸਕਦੇ ਨੇ ਕਿ ਹਾਂ ਨੱਬੇ ਪਰਸੈਂਟ 'ਤੇ ਪਹੁੰਚ ਗਈ, ਚਲੋ ਇੰਨਾ ਕੁ ਬੰਬ ਬਣਾ ਦਿਉ।
ਹੂੰ। ਹੂੰ।
ਉਹ ਉਹ ਸੌ ਪਰਸੈਂਟ ਪਿਊਰੀਫਾਈ ਕਰਕੇ ਫਿਰ ਹੀ ਉਹ ਰਿਐਕਟ ਕਰਦੀ ਆ।
ਹੂੰ।
ਅਤੇ ਜਿਵੇਂ ਆਹ ਗੱਲ ਕਰ ਸੀ ਜਨਰਲ ਤਾਂ ਛੱਡੋ, ਉਹਨਾਂ ਦੇ ਜਿਹੜੇ ਮੇਨ ਸਾਇੰਟਿਸਟ ਹੈਗੇ ਸੀ ਉਹ ਵੀ ਮਾਰਤੇ ਅਟੈਕ 'ਚ।
ਹੂੰ। ਹੂੰ। ਉਹ ਜਿਵੇਂ ਆਪਾਂ ਪੁਰਾਣੀਆਂ ਫਿਲਮਾਂ 'ਚ ਦੇਖਦੇ ਹੁੰਦੇ ਹਾਂ ਵੀ ਉਹ ਕਿਹੜੀ ਫਿਲਮ ਸੀ, ਤਹਿਲਕਾ ਪਤਾ ਨਹੀਂ, ਉਹਦੀ ਨਾਨਾ ਪਾਟੇਕਰ ਹੋਰਾਂ ਦੀ ਤੀ।
ਹਾਂ।
ਉਹ 'ਚ ਕੀ ਕਰਦੇ, ਉਹ ਸਾਇੰਟਿਸਟਾਂ ਨੂੰ ਕਿਡਨੈਪ ਕਰ ਲੈਂਦੇ ਨੇ ਨਾ।
ਅੱਛਾ।
ਉਹ ਜਦੋਂ 'ਚ ਕਹਿੰਦਾ ਜਾਨੀ ਤੁਹਾਰੇ ਫਿਊਲ ਕੰਡਕਟਰ ਤੋਂ ਯਹਾਂ ਹੈ, ਮਤਲਬ ਵੀ ਉਹ ਕੰਮ ਹੋ ਰਿਹਾ, ਸਹੀ ਗੱਲ ਆ, ਹੁਣ ਮਾਰ ਹੁਣ ਮਾਰ ਦਿੰਦੇ ਨੇ।
ਹਾਂ। ਬਿਲਕੁਲ। ਹਾਂ। ਤੇ
ਹੂੰ। ਪਰ ਹੈ ਨਾ, ਜਦੋਂ ਸਾਇੰਟਿਸਟਾਂ ਦਾ ਨਾਮ ਆਉਂਦਾ ਨਾ, ਆਪਣੇ ਦਿਮਾਗ 'ਚ ਉਹੀ ਆ ਜਾਂਦਾ ਵੀ ਚਿੱਟੇ ਕੱਪੜੇ ਪਾਏ ਹੋਏ ਹੋਣੇ, ਲੰਬੇ ਲੰਬੇ ਜਿਹੇ ਨਾ, ਐਨਕਾਂ ਲੱਗੀਆਂ ਹੋਈਆਂ ਹੋਣੀਆਂ ਇਹਨਾਂ ਦੇ ਲੰਬੇ ਲੰਬੇ ਜਿਹੇ।
ਹਾਂ, ਸਹੀ ਸਹੀ ਗੱਲ ਆ, ਸਹੀ ਗੱਲ ਆ, ਹਾਂ। ਪਰ ਇੱਕ ਹੋਰ ਜਿਹੜੀ ਮੈਂ ਗੱਲ ਇੱਥੇ ਵੀਡੀਓ ਦੇ ਵਿੱਚ ਕਹਿਣਾ ਚਾਹੂੰਗਾ, ਮੋਸਟਲੀ ਇੰਸਟਾਗ੍ਰਾਮ 'ਤੇ ਨਾ ਸੇਮ ਵੀਡੀਓਆਂ ਘੁੰਮ ਰਹੀਆਂ ਨੇ ਦੁਬਾਰੇ, ਜਿਹੜੀਆਂ ਹੈਗੀਆਂ ਨੇ ਆਪਣੀਆਂ ਈਰਾਨ ਅਤੇ ਇਜ਼ਰਾਈਲ ਦਾ ਜੋ ਅਟੈਕ ਹੈਗਾ, ਉਹਨਾਂ ਦੀਆਂ ਵੀਡੀਓ ਘੁੰਮ ਰਹੀਆਂ ਨੇ, ਅਤੇ ਉਹਦੇ ਵਿੱਚ ਜਿਹੜਾ ਡਿਫੈਂਸ ਸਿਸਟਮ ਆ ਇਜ਼ਰਾਈਲ ਦਾ, ਉਹ ਸੇਮ ਹੈ ਨਾ ਕਿ ਆ ਨਿਊਕਲੀਅਰ ਜਿਹੜੇ ਮਤਲਬ ਸੋਰੀ ਜਿਹੜੀਆਂ ਮਿਜ਼ਾਈਲਾਂ ਹੈਗੀਆਂ ਨੇ, ਉਹਨੂੰ ਹਵਾ ਦੇ ਵਿੱਚ ਹੀ ਹਵਾ ਦੇ ਵਿੱਚ ਹੀ ਉਹਨਾਂ ਨੂੰ ਬੰਦ ਕਰ ਦਿੰਦਾ।
ਹੂੰ। ਹੂੰ ਮਤਲਬ ਪੁਰਾਣੀਆਂ ਸ਼ੋਅ ਹੋਈ ਜਾਂਦੀਆਂ ਨੇ। ਹੂੰ
ਉਹ ਵੀਡੀਓ ਇਜ਼ਰਾਈਲ ਦੀ ਆ, ਬਟ ਸ਼ੋਅ ਕਰ ਰਹੇ ਨੇ ਕਿ ਹਾਂ ਦੁਬਾਰਾ ਪਾਕਿਸਤਾਨ ਦਾ ਇੰਡੀਆ 'ਤੇ ਜਾਂ ਅਟੈਕ ਹੋਇਆ ਜਾਂ ਕੁਛ ਹੋਇਆ।
ਉਹ ਨਹੀਂ, ਜਦੋਂ ਪਾਕਿਸਤਾਨ ਦਾ ਅਤੇ ਇੰਡੀਆ ਦਾ ਵੀ ਉਹ ਚੱਲਿਆ ਨਾ ਲੜਾਈ ਦਾ,
ਹਾਂ।
ਅਤੇ ਉਦੋਂ ਵੀ ਮੋਸਟਲੀ ਪੈਲਸਤੀਨ ਜਾਂ ਇਜ਼ਰਾਈਲ ਅਤੇ ਇਰਾਨ ਦੇ ਹਮਲੇ ਵਾਲੀਆਂ ਵੀਡੀਓਜ਼ ਲੋਕਾਂ ਨੇ ਸ਼ੇਅਰ ਕੀਤੀਆਂ ਨੇ।
ਬਿਲਕੁਲ। ਹਾਂ ਹਾਂ, ਗੇਮ ਹਮਲੇ ਹੋਇਆ ਜਿਹੜਾ ਗੇਮ ਵਾਲੇ ਕਰ ਰੱਖੀਆਂ ਨੇ, ਵੀਡੀਓ ਗੇਮ ਵਾਲੀ ਕਲਿੱਪ ਕੱਟ ਕੇ ਉਹ ਵਾਇਰਲ ਕੀਤੀ ਆ।
ਹਾਂ, ਉਹ ਆਪਣੇ ਤਾਂ ਕਿਸੇ ਨੇਤਾ ਨੇ ਵੀ ਪਾਤੀ ਤੀ,
ਨਹੀਂ ਤਾਂ ਟੀ ਵੀ ਚੈਨਲਾਂ 'ਤੇ ਵਾਇਰਲ ਹੋਈ ਆ ਉਹ, ਟੀ ਵੀ ਚੈਨਲਾਂ 'ਤੇ ਦਲੇਰ।
ਉਹ ਤਾਂ ਉਹ ਤਾਂ ਬਾਹਲੇ ਹੱਥ ਕਰਾਉਂਦੇ ਨੇ। ਹੂੰ ਥੋੜ੍ਹਾ ਜਿਹਾ ਯਾਰ ਆਪਾਂ ਮੰਨਦੇ ਹਾਂ, ਚਲੋ ਜਦੋਂ ਕੋਈ ਵੀ ਕਿਸੇ ਦੇਸ਼ 'ਚ ਵੀਡੀਓ ਮਤਲਬ ਹੈ ਨਾ ਤਣਾਅ ਦਾ ਮਾਹੌਲ ਹੁੰਦਾ ਨਾ, ਲੜਾਈ ਦਾ ਮਾਹੌਲ ਹੁੰਦਾ ਹੈਗਾ, ਤਾਂ ਮੀਡੀਆ ਹਮੇਸ਼ਾ ਪ੍ਰੋਪੋਗੈਂਡਾ ਫੈਲਾਉਂਦਾ ਹੁੰਦਾ।
ਹੂੰ ਹੂੰ
ਇਹ ਪੁਰਾਣੇ ਟਾਈਮ ਤੋਂ ਚੱਲਦੀ ਆਈ ਹੈ ਗੱਲ, ਪਰ ਥੋੜ੍ਹਾ ਜਿਹਾ ਐਤਕੀ ਆਪਣੇ ਵਾਲੇ ਨਾ ਪ੍ਰੋਪੋਗੈਂਡਾ ਦੇ ਵਿੱਚ ਫੇਲ ਹੋਏ ਨੇ।
ਬਿਲਕੁਲ। ਹਾਂ।
ਪ੍ਰੋਪੋਗੈਂਡਾ ਹੁੰਦਾ ਇੱਕ ਹਿਸਾਬ ਸਿਰ ਦਾ ਹੁੰਦਾ ਵੀ ਹਾਂ ਜੇ ਉਹ ਗੱਲ ਠੀਕ ਹੈ ਵੀ ਇੱਥੇ ਤੱਕ ਬੰਦਾ ਉਲਝ ਜੇ ਵੀ ਹਾਂ ਸਹੀ ਵੀ ਹੋ ਸਕਦੀ ਹੈ, ਨਹੀਂ ਵੀ ਹੋ ਸਕਦੀ, ਡਾਊਟ 'ਚ ਰਹੇ, ਉਹਨਾਂ ਕੁ ਪ੍ਰੋਪੋਗੈਂਡਾ ਸਹੀ ਹੈ।
ਬਿਲਕੁਲ ਬਿਲਕੁਲ। ਹੂੰ
ਜਦੋਂ ਡਾਊਟ ਤੋਂ ਟੱਪ ਜੇ ਨਾ, ਪਤਾ ਇਹਦਾ ਫੇਕ ਹੈ, ਫੇਕ 'ਤੇ ਆ ਜੇ ਗੱਲ, ਫਿਰ ਥੋੜ੍ਹਾ ਜਿਹਾ ਪ੍ਰੋਪੋਗੈਂਡਾ ਆਪਣਾ ਫੇਲ ਆ।
ਹੂੰ ਸਹੀ ਗੱਲ ਆ, ਸਹੀ ਗੱਲ ਆ।
ਅਤੇ ਉਹੀ ਹੁਣ ਸੋਸ਼ਲ ਮੀਡੀਆ 'ਤੇ ਆ ਵੀ ਇਹ ਮਤਲਬ ਤਾਂ ਹੀ ਰਿਜ਼ੋਲਵ ਕਰ ਰਹੀਆਂ ਨੇ, ਅਤੇ ਕਿਉਂਕਿ ਹਰੇਕ ਕੰਟਰੀ ਚਾਹੁੰਦੀ ਆ ਵੀ ਵੱਧ ਤੋਂ ਵੱਧ ਇੱਦਾਂ ਕੁਛ ਹੋਵੇ, ਅਤੇ ਉਹਨਾਂ ਪਰਾਂ ਦੀ ਵੀਡੀਓ ਫਿਰ ਚੱਕ ਕੇ ਪਾਉਂਦੀਆਂ ਲੋਕਾਂ ਦੇ ਵਿੱਚ। ਇਹਨਾਂ ਨੇ ਰੋਹ ਬਣਾਉਣਾ ਹੁੰਦਾ ਵੀ ਹਾਂ ਯਾਰ ਤੁਸੀਂ ਤਾਂ ਖਤਰੇ 'ਚ ਹੋ, ਵੀ ਇਹ ਤਾਂ ਆ ਗਏ ਹੋਏ, ਇਹ ਮਾਰਤੇ ਹੋਏ, ਆਪਾਂ ਚੱਕ ਲਿਆ ਓਏ, ਉਹ ਕਰ ਲਿਆ।
ਬਿਲਕੁਲ ਬਿਲਕੁਲ। ਹਾਂ।
ਥੋੜ੍ਹਾ ਜਿਹਾ ਠੀਕ ਹੈ। ਬਾਕੀ ਬਈ ਨਾ ਵੱਡੇ ਲੋਕ ਨੇ ਹੈ ਨਾ, ਇਹਨਾਂ ਦੀਆਂ ਰਾਜਨੀਤੀਆਂ ਇਹਨਾਂ ਨਾਲ ਨੇ, ਆਪਣੇ ਤਾਂ ਕਦੇ ਸਮਝ ਆਉਣੀ ਨਹੀਂ ਇਹ ਚੀਜ਼ਾਂ, ਕਿਉਂਕਿ ਆਪਣੇ ਤੋਂ ਤਾਂ ਬਹੁਤ ਉੱਪਰ ਨੇ।
ਬਿਲਕੁਲ ਬਿਲਕੁਲ। ਆਪਾਂ ਉਹਨਾਂ ਨਾ ਆਪਾਂ ਸੋਚ ਸਕਦੇ ਹਾਂ, ਨਾ ਆਪਾਂ ਸੋਚਣਾ ਹੀ ਆ ਹੈ ਨਾ ਉਹ।
ਹੂੰ
ਅਤੇ ਉਹਨਾਂ ਦੀਆਂ ਗੱਲਾਂ ਨੇ, ਚਲੋ ਆਪਾਂ ਇਗਨੋਰ ਕਰੋ, ਆਪਣਾ ਕੰਮ ਕਰੋ।
ਹੂੰ
ਬਾਹਲਾ ਇਹ ਪ੍ਰੋਪੇਗੈਂਡੇ ਦੇ ਵਿੱਚ ਆਉਣ ਦੀ ਲੋੜ ਹੀ ਨਹੀਂ ਹੈਗੀ। ਚਾਹੇ ਆਹ ਆਹ ਜਿਹੜੀ ਵਰਲਡ ਵਾਰ ਜਿਹੜੀ ਆ ਚੱਲ ਰਹੀ ਹੈ ਇਹਨਾਂ ਦੀ, ਸੋਰੀ ਵਰਲਡ ਵਾਰ, ਮਤਲਬ ਨੋਰਮਲ ਇੰਸਟਾਗ੍ਰਾਮ 'ਤੇ ਹੀ ਪੋਸਟ ਆਉਂਦੀਆਂ ਨੇ, ਰੋਡ ਟੂ ਵਰਲਡ ਵਾਰ, ਦੁਬਾਰਾ ਈਰਾਨ ਅਤੇ ਇਜ਼ਰਾਈਲ ਲੜਾਈ ਹੋ ਗਈ, ਹੁਣ ਰਸ਼ੀਆ ਅਤੇ ਚਾਈਨਾ ਉਹਦੇ ਨਾਲ ਹੋ ਗਏ, ਈਰਾਨ ਨਾਲ, ਯੂ ਐਸ ਹੋ ਗਿਆ ਇਜ਼ਰਾਈਲ ਨਾਲ, ਤਾਂ ਹੁਣ ਵਰਲਡ ਵਾਰ ਹੋ ਸਕਦੀ ਆ।
ਹੂੰ ਹੂੰ
ਮਤਲਬ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਇੰਸਟਾਗ੍ਰਾਮ 'ਤੇ, ਉਹਨਾਂ ਚੀਜ਼ਾਂ 'ਤੇ ਤੁਸੀਂ ਯਕੀਨ ਨਹੀਂ ਕਰਨਾ।
ਤੂੰ ਹੋਰ ਦੇਖ ਯਾਰ, ਪਹਿਲਾਂ ਆਹ ਲੜਾਈਆਂ ਚੱਲ ਰਹੀਆਂ ਨੇ ਅਤੇ ਇਹ ਲੜਾਈਆਂ ਦੇ ਵਿੱਚ ਯੂ ਐਸ ਮੁੱਖ ਧਿਰ ਹੈ।
ਹਾਂ।
ਇੰਡੀਆ ਅਤੇ ਪਾਕਿਸਤਾਨ ਦੀ ਲੜਾਈ ਹੋਈ ਸੀਗੀ, ਉਹਦੇ ਵਿੱਚ ਯੂ ਐਸ ਉਹ ਕਿੱਧਰੋਂ ਰਾਤੋਂ ਰਾਤ ਆ ਕੇ ਮੈਂ ਲੜਾਈ ਹਟਾ ਤੀ, ਕਹਿੰਦਾ ਵਾਰ ਹਟਵਾ ਦੀ।
ਸਹੀ ਗੱਲ ਆ।
ਮੈਂ ਕਹਿੰਦਾ ਵੀ I told them just get together and join me for dinner, you both are good countries.
ਹਾਂ।
ਕਹਿੰਦਾ ਬਾਹਲੀ ਹੱਤ ਕਰਾਉਂਦਾ ਯਾਰ। ਕਹਿੰਦਾ ਆਪਾਂ ਡਿਨਰ 'ਤੇ ਚੱਲਦੇ ਹਾਂ ਕਦੇ, ਮੋਦੀ ਨੂੰ ਅਤੇ ਉਹਨੂੰ ਸ਼ਹਿਬਾਜ਼ ਸ਼ਰੀਫ ਨੂੰ, ਡਿਨਰ 'ਤੇ ਚੱਲਦੇ, ਕਹਿੰਦਾ ਗੱਲਬਾਤ ਨਿਬੇੜੋ, ਮੈਨੂੰ ਪਤਾ, ਕਹਿੰਦਾ they are fighting from I think decades, not even the centuries, they are fighting from for just Kashmir.
ਸਹੀ ਗੱਲ ਆ। ਹਾਂ। ਸਹੀ ਗੱਲ ਆ। ਹਾਂ
ਯਾਰ ਉਹ ਬੋਲਣ ਦਾ ਲਹਿਜਾ ਨਾ, ਠੀਕ ਹੈ, ਕਮੇਡੀਅਨ ਜਿਹਾ ਬੰਦਾ ਯਾਰ ਇਹ।
ਹਾਂ, ਕਾਰਟੂਨ ਵਾਲੇ ਚੈਨਲ ਤੁਸੀਂ ਬੰਦ ਕਰਵਾ ਸਕਦੇ ਹੋ।
ਹਾਂ, ਸਹੀ ਗੱਲ ਆ।
ਤੇ ਚੱਲ ਠੀਕ ਆ ਫਿਰ ਦਲੇਰ, ਆਪਾਂ ਇਸ ਵੀਡੀਓ 'ਚ ਇੰਨੀ ਗੱਲ ਕਰਾਂਗੇ ਨਾ, ਕਿਸੇ ਕੀ ਵਿਊਅਰ ਦਾ ਕੋਈ ਸਵਾਲ ਹੁੰਦਾ ਜਾਂ ਉਹਨਾਂ ਦੀ ਕੋਈ ਰਿਕੁਐਸਟ ਹੁੰਦੀ ਹੈ ਕੋਈ ਵੀਡੀਓ ਕਿਵੇਂ ਦੀ ਪਾਉਣੀ ਆ।
ਹੂੰ, ਚੱਲ ਹੂੰ ਠੀਕ ਆ। ਹਾਂ, ਜੇ ਚਲੋ ਸਵਾਲ ਵੀ ਹੁੰਦਾ, ਜੇ ਤੁਹਾਨੂੰ ਵੀ ਚਲੋ ਇਹਨਾਂ ਬਾਰੇ ਵੱਧ ਨੌਲੇਜ ਆ, ਕਿਤੇ ਨਾ ਕਿਤੇ ਸਾਡੀ ਵੀ ਘਾਟ ਰਹਿ ਜਾਂਦੀ ਹੈ ਚੀਜ਼ਾਂ ਨੂੰ ਬੋਲਦੇ ਕਰਦੇ, ਅਤੇ ਕਰੈਕਟ ਵੀ ਕਰ ਦਿਓ ਨਾ ਵੀਰੇ, ਦੱਸ ਦਿਓ ਨਾ।
ਹਾਂ, ਤੁਸੀਂ ਜ਼ਰੂਰ ਦੱਸੋ, ਬਿਲਕੁਲ ਬਿਲਕੁਲ, ਕੋਈ ਤੁਸੀਂ ਗੱਲ ਦੱਸੋਗੇ ਅਸੀਂ ਅਗਲੀ ਵਾਰ ਉਹਨੂੰ ਇੰਪਰੂਵ ਕਰਕੇ ਲੈ ਕੇ ਆਵਾਂਗੇ।
ਹੂੰ
ਅਤੇ ਬਾਕੀ ਜਿਹੜੇ ਵਿਊਅਰਾਂ ਨੇ ਇੱਥੇ ਤੱਕ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਸਾਰਿਆਂ ਦਾ।
ਹੂੰ।
ਅਤੇ ਤੁਸੀਂ ਵੀਡੀਓ ਨੂੰ ਲਾਈਕ ਤਾਂ ਚਲੋ ਕਰਨਾ ਹੀ ਕਰਨਾ, ਕਮੈਂਟ ਕਰੋਗੇ ਤਾਂ ਵੀਡੀਓ ਹੋਰ ਅੱਗੇ ਜਾਊਗੀ, ਸਬਸਕ੍ਰਾਈਬ ਕਰੋਗੇ ਤਾਂ ਅਗਲੀ ਵੀਡੀਓ ਵੀ ਤੁਹਾਨੂੰ ਆ ਕੇ ਜ਼ਰੂਰ ਮਿਲੂਗੀ। ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਤਿੰਨੇ ਚੀਜ਼ਾਂ ਜ਼ਰੂਰ ਕਰਨੀਆਂ ਨੇ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ ਨਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।